ਮੈਂ ਨਕਲੀ ਨਹੀਂ ਆ ਭਰਾਓ, ਇਹ ਦਿਮਾਗ ਚੋਂ ਕੱਢ ਦਿਓ। ਮੈਂ ਸਟੇਜ ਤੇ ਵੀ ਰੋਜ਼ ਬੋਲਦਾ ਵੀ ਲੋਕ ਕਹਿੰਦੇ ਆ, ਕਦੇ ਤਾਂ ਕਹਿਣਗੇ ਇਹਦੇ ਤੋਂ ਤੁਰਿਆ ਨਹੀਂ ਜਾਂਦਾ, ਕਦੇ ਕਹਿਣਗੇ ਇਹ ਇਹ ਤੋਂ ਗਾਇਆ ਨਹੀਂ ਜਾਂਦਾ, ਕਦੇ ਕਹਿਣਗੇ ਇਹ ਤਾਂ ਜੀ ਮਰ ਮੁਰ ਗਿਆ, ਇਹ ਤਾਂ ਨਕਲੀ ਆ। ਬਸ ਅਗਲਾ ਮੈਂ ਸਟੇਜ ਤੇ ਸਗੋਂ ਰੋਜ਼ ਦੱਸਦਾ ਸਪਸ਼ਟੀਕਰਨ। ਹੋ ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ, ਸੁਪਨਾ ਹੋ ਗਈ ਪਾਲੀਏ।
ਅੱਛਾ, ਪਹਿਲਾਂ ਪਹਿਲਾਂ ਤੁਸੀਂ ਸਦੀਕ ਸਾਹਿਬ ਨਾਲ ਉਹਨਾਂ ਦੇ ਟਰੂਪ 'ਚ ਕੰਮ ਕਰਦੇ ਸੀ, ਉਹਨਾਂ ਨੂੰ ਦਮ ਦਵਾਇਆ ਕਰਦੇ ਸੀ।
ਹਾਂ ਹਜ਼ੂਰ, ਗੱਲ ਇਹ ਹੈ, ਮੈਂ ਦਮ ਤਾਂ ਬਹੁਤਿਆਂ ਨੂੰ ਦਵਾਇਆ। ਪਿੰਡ ਦਿਓ ਮੁੰਡਿਓ ਹੁਣ ਕੀ ਦੇਖਦੇ, ਲੰਘੀ ਮਜਾਜਣ ਖਹਿ ਕੇ, ਰਨ ਬੋਤਲ ਵਰਗੀ।
ਕਈ ਲੋਕ ਇਹ ਕਹਿੰਦੇ ਆ, ਕਹਿੰਦੇ ਰਮਲਾ ਲੁੱਚੇ ਗੀਤ ਗਾਉਂਦਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜੋਬਨ ਵੇਖਿਆ ਮੁੱਕਦਾ ਨਹੀਂ, ਹਾਣੀ ਦੀ ਨਿਗਾਹ ਪਵਾ ਛੱਡੀਏ, ਕਦੇ ਗੱਲੀ ਗੱਲੀ ਗੱਲ ਕਰੀਏ, ਕਦੇ ਟੇਢੀ ਅੱਖ ਚੁਰਾ ਛੱਡੀਏ ਨੀ, ਕਦੇ ਨੱਕ ਵਟੀਏ, ਕਦੇ ਅੱਖ ਦੱਬੀਏ।
ਇੱਕ ਗਾਉਣ ਵਾਲੀ ਨਾਲ ਬੰਦਾ ਗਾਉਂਦਾ, ਫਿਰ ਦੂਆ ਗਾਉਣ ਵਾਲੀ ਨਾਲ, ਤਿੰਨ ਵਾਲੀਆਂ ਨਾਲ, ਤੁਸੀਂ ਤਾਂ ਕਮੀਜ਼ਾਂ ਵਾਂਗੂ ਬਦਲ ਦਿੱਤੀਆਂ ਗਾਉਣ ਵਾਲੀਆਂ।
ਜਿਹੜਾ ਮੈਨੂੰ ਛੱਡ ਕੇ ਗਿਆ, ਉਸ ਤੋਂ ਬਾਅਦ ਉਹਨਾਂ ਉਹਦਾ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ। ਮੈਨੂੰ ਤਾਂ ਇਹ ਹੈ ਵੀ ਸੱਚਾਈ ਮੇਰੀ ਪੂਰੀ ਲੋਕਾਂ ਨੇ, ਸਰੋਤਿਆਂ ਨੇ ਕਬੂਲੀ, ਮੈਨੂੰ ਉਹਨਾਂ ਦਾ ਸਹਾਰਾ ਰਿਹਾ।
ਹੂੰ ਹੂੰ ਸਦੀਕ ਸਾਹਿਬ ਨਾਲ ਵੀ ਤੁਸੀਂ ਰਹੇ, ਉਹਨਾਂ ਤੋਂ ਵੀ ਮਾੜਾ ਮੋਟਾ ਸਿੱਖਿਆ?
ਵੱਡੀ ਗੱਲ ਤਾਂ ਉਹ ਮੈਂ ਕਰਨੀ ਨਹੀਂ ਚਾਹੁੰਦਾ।
ਨਹੀਂ ਕਰੋ ਤੁਸੀਂ।
ਇਹ ਵੱਡੀ ਗੱਲ ਤਾਂ ਸਦੀਕ ਸਾਹਿਬ ਤੋਂ ਪੁੱਛ ਲਿਆ ਜੇ, ਪੱਗ ਬੰਨਣੀ ਮੈਥੋਂ ਸਿੱਖਿਆ, ਤੂੰਬੀ ਵਜਾਉਣੀ ਵੀ ਸਿੱਖਿਆ। ਸਦੀਕ ਸਾਹਿਬ ਨੂੰ ਪੱਗ ਮੈਂ ਆਪਦੇ ਸਿਰ ਤੇ ਬੰਨਣੀ, ਫਿਰ ਉਹਨਾਂ ਦੇ ਸਿਰ ਤੇ ਧਰਨੀ। ਓਏ ਅੱਖਾਂ ਤੱਤੀਆਂ ਕਰਨ ਦਾ ਮਾਰਾ ਭੰਨ ਕੇ ਟਰੱਕ ਬਹਿ ਗਿਆ। ਕਿਸੇ ਨਿਕੰਮੇ ਬੰਦੇ ਦੀ ਸੋਚ ਨੇ ਮੇਰੇ ਵਾਸਤੇ ਗਲਤ ਲਫ਼ਜ਼ ਲਿਖੇ ਹੋਏ ਆ, ਅੰਬੈਸੀ ਦੇ ਵਿੱਚ ਲਿਖ ਕੇ ਦਿੱਤਾ ਹੈ ਜੇ ਵੀ ਇਹ ਅੱਤਵਾਦੀ ਹੈ। ਉਹ ਜਦ ਵਕਤ ਨਾ ਦੇਵੇ ਸਾਥ ਤੇ ਬੰਦਾ ਕੀ ਕਰੇ, ਉਹ ਜਦ ਕਿਸਮਤ ਕਰੇ ਮਜ਼ਾਕ ਤੇ ਬੰਦਾ ਕੀ ਕਰੇ।
ਪੰਜਾਬੀ ਲੋਕ ਗੀਤਾਂ ਦੀ ਦੁਨੀਆ ਦੇ ਵਿੱਚ ਕਰਤਾਰ ਸਿੰਘ ਰਮਲਾ ਦਾ ਨਾਂ ਜਦੋਂ ਵੀ ਅਸੀਂ ਲੈਂਦੇ ਹਾਂ ਤਾਂ ਤੁਹਾਨੂੰ ਇੱਕ ਖਾਸ ਇਰਾ ਹੈ ਉਹ ਯਾਦ ਆ ਜਾਂਦਾ ਹੈ। ਉਹ ਇੱਕ ਇਹੋ ਜਿਹਾ ਸਮਾਂ, ਇੱਕ ਇਹੋ ਜਿਹਾ ਯੁੱਗ ਹੈ ਪੱਚੀ ਤੀਹ ਸਾਲ ਦਾ, ਜਿਸ ਦੇ ਵਿੱਚ ਕਰਤਾਰ ਸਿੰਘ ਰਮਲਾ ਤੇ ਉਹਨਾਂ ਦੇ ਸਮਕਾਲੀ ਸਨ ਮਾਣਕ ਸਾਹਿਬ, ਉਸ ਤੋਂ ਪਹਿਲਾਂ ਸਦੀਕ ਸਾਹਿਬ ਗਾਉਂਦੇ ਰਹੇ। ਲੇਕਿਨ ਕਰਤਾਰ ਸਿੰਘ ਰਮਲਾ ਨੇ ਉਸ ਜ਼ਮਾਨੇ 'ਚ ਆਪਣੀ ਇੱਕ ਖਾਸ ਥਾਂ ਬਣਾ ਲਈ, ਕਿਉਂਕਿ ਉਹਨਾਂ ਦੇ ਗੀਤਾਂ ਦੀ ਤਰਜ਼ ਵੱਖਰੀ ਸੀ, ਉਹਨਾਂ ਦੀ ਆਵਾਜ਼ ਅਤੇ ਗੀਤਾਂ ਦੀ ਚੁਆਇਸ ਵੱਖਰੀ ਸੀ। ਅੱਜ ਮੇਰਾ ਸਿਰ ਦੁਖਦਾ, ਅੱਜ ਮੇਰਾ ਮੂਡ ਖਰਾਬ, ਅਧੀਆ ਲੈ ਲਿਆ ਠੇਕੇ ਤੋਂ, ਰਨ ਬੋਤਲ ਵਰਗੀ, ਇਸ ਤਰ੍ਹਾਂ ਦੇ ਗੀਤ ਉਹਨਾਂ ਨੇ ਗਾਏ। ਔਰ ਉਹਨਾਂ ਗੀਤਾਂ ਦੇ ਵਿੱਚ ਕਈ ਮਜ਼ਾਹੀਆ ਗੱਲਾਂ ਵੀ ਸਨ, ਕਈ ਤਲਖ ਹਕੀਕਤਾਂ ਵੀ ਸੀ। ਹੁਣ ਕਈ ਲੋਕ ਇਹ ਆਰਗੂਮੈਂਟ ਦੇ ਸਕਦੇ ਨੇ ਕਿ ਪੰਜਾਬ ਦੇ ਕਲਚਰ ਨੂੰ ਇਹ ਹੋ ਜਾਏਗਾ, ਪੰਜਾਬ ਦੇ ਕਲਚਰ ਨੂੰ ਉਹ ਹੋ ਜਾਏਗਾ, ਇਸ ਤਰ੍ਹਾਂ ਦੀ ਗੀਤਾਂ ਦੀ ਚੁਆਇਸ ਜਿਹੜੀ ਸੀ। ਚਮਕੀਲੇ ਵੇਲੇ ਵੀ ਇਸ ਤਰ੍ਹਾਂ ਹੀ ਕਹਿੰਦੇ ਰਹੇ, ਔਰ ਹਕੀਕਤ ਇਹ ਹੈ ਕਿ ਅੱਜ ਵੀ ਚਮਕੀਲਾ ਜਿਹੜੇ ਇਸ ਵੇਲੇ ਦੇ ਗਾਉਣ ਵਾਲੇ ਨੇ ਉਹਨਾਂ ਨਾਲੋਂ ਕਿਤੇ ਵੱਧ ਵਿਕ ਰਿਹਾ ਹੈ ਤੇ ਸੁਣਿਆ ਜਾ ਰਿਹਾ ਹੈ। ਕਰਤਾਰ ਸਿੰਘ ਰਮਲਾ ਹੋਰਾਂ ਨੇ ਵੀ ਸਾਡੇ ਕਲਚਰ ਦਾ ਉਹ ਹਿੱਸਾ, ਇੱਕ ਹਿੱਸਾ ਚੁਣਿਆ ਜਿਸ ਨੂੰ ਉਹਨਾਂ ਨੇ ਡਿਪਿਕਟ ਕਰਕੇ ਲੋਕਾਂ ਦੇ ਸਾਹਮਣੇ ਗੀਤਾਂ 'ਚ ਪੇਸ਼ ਕਰ ਦਿੱਤਾ, ਕਿਉਂਕਿ ਸਾਡੇ ਪੰਜਾਬੀ ਕਲਚਰ 'ਚ ਵੀ ਸਭ ਅੱਛਾ ਨਹੀਂ ਹੈ।
ਇਸ ਕਲਚਰ ਦੇ ਬਹੁਤ ਬਹੁਤ ਪੱਖ ਨੇ। ਇਸ ਪੱਖ ਨੂੰ ਉਜਾਗਰ ਕਰਨ ਲਈ ਕਰਤਾਰ ਸਿੰਘ ਰਮਲਾ ਦਾ ਇੱਕ ਬਹੁਤ ਮਹੱਤਵਪੂਰਨ ਰੋਲ ਰਿਹਾ। ਅੱਜ ਉਹ ਸਾਡੇ ਸਟੂਡੀਓਜ਼ ਦੇ ਵਿੱਚ ਆਏ ਹੋਏ ਨੇ। ਰਮਲਾ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Thind ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਬੁਲਾਇਆ, ਸਰੋਤਿਆਂ ਦੇ ਸਨਮੁਖ ਕਰ ਰਹੇ ਹੋ, ਬਹੁਤ ਮਿਹਰਬਾਨੀ ਤੁਹਾਡੀ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਰਹੀ ਸਟਰਗਲ? ਹੁਣ ਕਿੰਨੇ ਵਰੇ ਹੋ ਗਏ ਤੁਹਾਡੇ ਕੋਈ ਗੀਤ ਨਹੀਂ ਆਏ, ਪੰਜ ਛੇ ਸਾਲ ਦਾ ਤੁਸੀਂ ਗੈਪ ਪਾਤਾ ਸੀ, ਕਿੱਥੇ ਰਹੇ ਹੋ ਤੁਸੀਂ?
ਸੀ ਤਾਂ ਮਾਰਕੀਟ 'ਚ ਜੀ ਇੱਕ ਸਿੰਗਰ ਨੇ ਛੋਟਾ ਜਿਹਾ ਬਸ ਧੱਕਾ ਲੱਗਣ ਕਰਕੇ ਸੈੱਟ ਜੇ ਟੁੱਟ ਜੇ ਤਾਂ ਉਦੋਂ ਬਾਅਦ ਪਟੜੀ 'ਤੇ ਆਉਣਾ ਬਹੁਤ ਔਖਾ ਹੈ।
ਹੂੰ ਹੂੰ
ਉਹ ਫਿਰ ਜਦੋਂ ਨਵਜੋਤ ਰਾਣੀ ਜੀ ਆਏ, ਬਸ ਉਦੋਂ ਫਿਰ ਆਪਦੇ ਪੂਰੇ ਜੋਸ਼ 'ਚ ਫਿਰ ਆ ਗਏ। ਬਹਿ ਜਾ ਮੁਟਿਆਰੇ ਕਿਤੇ ਗੇਰ ਨਾ ਖਿੱਚ ਜਾਵੇ ਵੱਜ, ਥੋੜਾ ਕੁ ਤਾਨੂੰ ਕੇ ਬਹਿ ਜਾ ਮੁਟਿਆਰੇ ਕਿਤੇ ਗੇਰ ਨਾ ਖਿੱਚ ਜਾਵੇ ਵੱਜ, ਅੜੀਏ ਬੈਠ ਜਾ ਕਿਸੇ ਨਾਲ ਲੱਗ, ਇੱਥੇ ਜਾ ਕੇ ਬੈਠ ਜਾ ਕਿਸੇ ਨਾਲ ਲੱਗ, ਇੱਥੇ ਜਾ ਕੇ ਬੈਠ ਜਾ ਕਿਸੇ ਨਾਲ ਲੱਗ।
ਅੱਛਾ, ਥੋੜੇ ਗੈਪ ਪੈਣ ਨਾਲ ਅੱਜ ਜਦੋਂ ਮੈਂ ਰੇਡੀਓ ਤੇ ਇੰਟਰਵਿਊ ਕਰਨੀ ਸੀ, ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦੇ ਇਹ ਰਮਲਾ ਕਰਤਾਰ ਰਮਲਾ?
ਹਾਂਜੀ,
ਮੈਂ ਕਿਹਾ ਹਾਂਜੀ, ਉਹਨਾਂ ਨੇ ਆਉਣਾ। ਕਹਿੰਦੇ ਉਹ ਤਾਂ ਮਰ ਚੁੱਕਾ, ਇਹ ਤਾਂ ਕੋਈ ਡੁਪਲੀਕੇਟ ਹੋਣਾ, ਓਰੀਜਨਲ ਹੈ ਇਹ? ਮੈਂ ਕਿਹਾ ਹਾਂਜੀ ਓਰੀਜਨਲ ਹੈ। ਇਸ ਕਿਸਮ ਦੀਆਂ ਗੱਲਾਂ ਚੱਲਦੀਆਂ ਤੁਹਾਡੇ ਬਾਰੇ।
ਗੱਲ ਪਤਾ ਗੱਲ ਪਤਾ ਕੀ ਹੈ ਜੀ, ਹੈ ਇਹ ਜਿਹੜਾ ਕਿੰਤੂ ਪਰੰਤੂ ਇਹ ਤਾਂ ਹੁੰਦਾ ਹੀ ਰਹਿੰਦਾ, ਤੇ ਪਰ ਉਹਨਾਂ ਸੱਜਣਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਕਦੇ ਡੁਪਲੀਕੇਟ ਨਾ ਤਾਂ ਉਹ ਆਵਾਜ਼ ਮਿਲਦੀ ਹੁੰਦੀ ਹੈ, ਨਾ ਉਹ ਸ਼ਕਲ ਮਿਲਦੀ ਹੁੰਦੀ ਹੈ।
ਜੀ ਜੀ।
ਤੋ ਇਸ ਕਰਕੇ ਉਹਨਾਂ ਦੋਸਤਾਂ ਨੂੰ ਮੈਂ ਬੇਨਤੀ ਕਰਦਾ ਵੀ ਮੈਂ ਅਸਲੀ ਕਰਤਾਰ ਰਮਲਾ, ਅਸਲੀ ਉਹੀ ਮੇਰੀ ਗਾਇਕੀ ਹੈ, ਉਹੀ ਮੈਂ ਰੋਜ਼ ਆਪਦੇ ਸਰੋਤਿਆਂ ਨੂੰ ਸੁਣਾਉਣਾ, ਤੇ ਮੈਂ ਨਕਲੀ ਨਹੀਂ ਆ ਭਰਾਓ। ਇਹ ਦਿਮਾਗ ਚੋਂ ਕੱਢ ਦਿਓ। ਮੈਂ ਸਟੇਜ 'ਤੇ ਵੀ ਰੋਜ਼ ਬੋਲਦਾ ਵੀ ਲੋਕ ਕਹਿੰਦੇ ਆ, ਕਦੇ ਤਾਂ ਕਹਿਣਗੇ ਇਹਦੇ ਤੋਂ ਤੁਰਿਆ ਨਹੀਂ ਜਾਂਦਾ, ਕਦੇ ਕਹਿਣਗੇ ਇਹ ਇਹ ਤੋਂ ਗਾਇਆ ਨਹੀਂ ਜਾਂਦਾ, ਕਦੇ ਕਹਿਣਗੇ ਇਹ ਤਾਂ ਜੀ ਮਰ ਮੁਰ ਗਿਆ, ਇਹ ਤਾਂ ਨਕਲੀ ਆ। ਬਸ ਅਗਲਾ ਮੈਂ ਸਟੇਜ 'ਤੇ ਸਗੋਂ ਰੋਜ਼ ਦੱਸਦਾ ਸਪਸ਼ਟੀਕਰਨ।
ਅੱਛਾ ਅੱਛਾ ਅੱਛਾ, ਇਹ ਇਹ ਸਾਬਤ ਕਰੋ ਸਾਨੂੰ, ਸੁਣਾਓ ਵੀ ਰਨ ਬੋਤਲ ਵਰਗੀ ਆਪਣੀ ਆਵਾਜ਼ ਸੁਣਾਓ, ਫਿਰ ਲੋਕਾਂ ਨੂੰ ਪਤਾ ਲੱਗ ਜਾਏਗਾ।
ਤੇ ਉਹਨਾਂ ਦੋਸਤਾਂ ਨੂੰ ਉਹ ਪਿੰਡ ਦੇ ਮੁੰਡਿਓ ਹੁਣ ਕੀ ਦੇਖਦੇ, ਲੰਘੀ ਮਜਾਜਣ ਖਹਿ ਕੇ ਰਨ ਬੋਤਲ ਵਰਗੀ, ਉਹ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ।
ਅੱਛਾ, ਜਿਹੜੀ ਮੁੱਢਲੀ ਸਟਰਗਲ ਸੀ ਉਹ ਕਿਵੇਂ ਰਹੀ? ਲੋਕ ਤੁਹਾਡੇ ਬਾਰੇ ਹੁਣ ਜਾਣਨਾ ਚਾਹੁੰਦੇ ਆ ਜਦ ਤੁਹਾਡੇ ਗੀਤ ਸਥਾਪਿਤ ਹੋਏ, ਅੱਜ ਮੇਰਾ ਸਿਰ ਦੁਖਦਾ, ਅੱਜ ਮੇਰਾ ਮੂਡ ਖਰਾਬ, ਇਸ ਤਰ੍ਹਾਂ ਦੇ ਗੀਤ ਤੁਹਾਡੇ ਬਹੁਤ ਸੁਣੇ ਜਾ ਰਹੇ ਆ, ਅੱਜ ਵੀ ਸੁਣੇ ਜਾ ਰਹੇ।
ਜੀ ਜੀ ਹਾਂਜੀ
ਅੱਜ ਗਾਉਣ ਵਾਲੇ ਸ਼ੈਰੀ ਮਾਨ ਵਰਗੇ ਮੁੰਡੇ ਉਹ ਕਹਿ ਰਹੇ ਆ ਕਿ ਬਾਈ ਸਾਡਾ ਉਹ ਆ ਜਿਹੜਾ ਰਮਲੇ ਦੀਆਂ ਟੇਪਾਂ ਸੁਣਦਾ ਰਹਿੰਦਾ ਕਾਰ 'ਚ।
ਹਾਂਜੀ, ਇਹਨਾਂ ਨੌਜਵਾਨਾਂ ਨੇ ਵੈਸੇ ਤਾਂ ਉਹਨਾਂ ਦਾ ਇਹ ਵੱਡਾਪਨ ਨਹੀਂ ਗਿਣਾਂਗੇ ਵੀ ਜਿਹੜੇ ਆਪਦੇ ਕਲਚਰ ਨਾਲ ਪਿਆਰ ਕਰਨ ਵਾਲੇ ਸੀਨੀਅਰ ਆਰਟਿਸਟਾਂ ਦਾ ਜ਼ਿਕਰ ਕਰਦੇ ਆ। ਤੋ ਗੱਲ ਤਾਂ ਇਹ ਹੈ ਵੀ ਸਟਰਗਲ ਤਾਂ ਜਿਹੜੀ ਹੈ ਜੀ ਮਿਹਨਤ ਕਰਨੀ ਪੈਂਦੀ ਹੈ। ਸਟਰਗਲ ਤੋਂ ਬਿਨਾਂ ਤਾਂ ਬੰਦਾ ਜਿਹੜਾ ਮਿਹਨਤ ਤੋਂ ਬਗੈਰ ਅੱਗੇ ਆਉਂਦਾ ਉਹ ਸਥਾਪਿਤ ਨਹੀਂ। ਦੇਖੋ, ਕਾਗਜ਼ ਨੂੰ ਜਿੰਨੀ ਛੇਤੀ ਅੱਗ ਲੱਗੇ ਉਨੀ ਛੇਤੀ ਬੁਝ ਜਾਂਦਾ, ਤੇ ਗਿੱਲੇ ਗੋਹੇ ਨੂੰ ਜਿੰਨਾ ਵੀ ਉਹ ਧੁਖਣ ਲੱਗਿਆ ਟਾਈਮ ਲੱਗਦਾ, ਓਨਾ ਹੀ ਉਹਨੂੰ ਬੁਝਣ ਲੱਗਿਆ ਲੱਗਦਾ।
ਅੱਛਾ, ਮੈਂ ਸਮਝਦਾ ਵੀ ਤੁਸੀਂ ਤੁਹਾਡੀ ਪੈਦਾਇਸ਼ ਜਿਹੜੀ ਸੀ ਉਹ ਪਾਕਿਸਤਾਨ ਦੀ ਸੀ।
ਆ ਗਏ। ਮੈਂ ਹਜ਼ੂਰ ਥਿੰਦ ਸਾਹਿਬ, ਮੈਂ ਪਾਕਿਸਤਾਨ ਦਾ ਜੰਮਪਲ ਹਾਂ। ਮੇਰਾ ਉੱਨੀ ਸੌ ਸੰਤਾਲੀ ਦੇ ਵਿੱਚ ਜਨਮ ਹੋਇਆ। ਪਿੰਡ ਸਾਡਾ ਹੰਦਾਲ ਸੀ, ਲੇਕਿਨ ਮੈਨੂੰ ਨਹੀਂ, ਮੇਰੇ ਮਾਂ-ਬਾਪ ਜੋ ਕੋਲੇ ਗੱਲਾਂ ਕਰਦੇ ਸਨ ਸਾਨੂੰ ਉਹਨਾਂ ਤੋਂ ਪਤਾ ਹੈ। ਤੇ ਉਦੋਂ ਮੈਂ ਕੋਈ ਚਾਰ ਕੁ ਮਹੀਨੇ ਦਾ ਸੀ ਜਦੋਂ ਗੱਡੇ 'ਚ ਪਾ ਕੇ ਲਿਆਏ, ਦੱਸਦੇ ਬਈ ਤੈਨੂੰ ਗੱਡੇ 'ਚ ਪਾ ਕੇ ਲਿਆਏ ਸੀ ਵੀ ਉਦੋਂ ਵੱਢ ਟੁੱਕ ਦੇ ਵਿੱਚ ਮੁਸਲਮਾਨ ਬੱਚਿਆਂ ਨੂੰ ਵੱਢ ਦਿੰਦੇ ਸੀ, ਕੁੜੀਆਂ ਨੂੰ ਵੱਢ ਦਿੰਦੇ ਸੀ, ਇਸ ਕਰਕੇ ਅਸੀਂ ਲੁਕੋ ਕੇ ਲਿਆਏ ਸੀ। ਮੈਂ ਚਾਰ ਮਹੀਨੇ ਦਾ ਸੀ ਉਦੋਂ। ਤੇ ਉਦੋਂ ਬਾਅਦ ਫਰੀਦਕੋਟ ਆਇਆ। ਮੈਨੂੰ ਸਿਰਫ ਇੰਨਾ ਪਤਾ ਵੀ ਮੈਂ ਫਰੀਦਕੋਟ ਦਾ, ਮੈਨੂੰ ਸੁਰਤ ਇੱਥੇ ਆਈ ਹੈ ਵੀ ਮੈਂ ਬਾਬਾ ਫਰੀਦ ਸਾਹਿਬ ਦੀ ਨਗਰੀ ਦਾ, ਬਸ ਇੰਨਾ ਹੀ ਪਤਾ।
ਹੂੰ ਹੂੰ ਆ ਫਿਰ ਮੁੰਦਰਾਂ ਕਦੋਂ ਪਵਾਈਆਂ?
ਮੁੰਦਰਾਂ ਦਾ ਜੀ ਇਹ ਕੋਈ ਸਮਝ ਲਓ ਇੱਕ ਜਿਹੜਾ ਜਿਹਨੂੰ ਆਪਾਂ ਵਿਗਿਆਨ ਕਹੀਏ, ਵਿਗਿਆਨ ਦੀ ਮੈਡੀਸਨ, ਹੋਰ ਮੇਰਾ ਕੋਈ ਨਾ ਤਾਂ ਇਹ ਇਹਦੇ 'ਚ ਜਾਦੂ ਟੂਣਾ ਤੇ ਨਾ ਇਹਦੇ 'ਚ ਕੋਈ ਮੈਂ ਇਸ਼ਕ ਦਾ ਚੱਕਰ ਵੀ ਰਾਂਝਾ ਬਣਨ ਦੀ ਕੋਸ਼ਿਸ਼ ਕੀਤੀ ਹੈ, ਹੋਰ ਨਹੀਂ ਕੋਈ ਗੱਲ।
ਇਸ਼ਕ ਦਾ ਚੱਕਰ। ਅੱਛਾ, ਪਹਿਲਾਂ ਪਹਿਲਾਂ ਤੁਸੀਂ ਸਦੀਕ ਸਾਹਿਬ ਨਾਲ ਉਹਨਾਂ ਦੇ ਟਰੂਪ 'ਚ ਕੰਮ ਕਰਦੇ ਸੀ, ਉਹਨਾਂ ਨੂੰ ਦਮ ਦਵਾਇਆ ਕਰਦੇ ਸੀ।
ਹਾਂ ਹਜ਼ੂਰ, ਗੱਲ ਇਹ ਹੈ, ਮੈਂ ਦਮ ਤਾਂ ਬਹੁਤਿਆਂ ਨੂੰ ਦਵਾਇਆ। ਕਈ ਦੀ ਜਗਮੋਹਨ ਭੈਣ ਜੀ ਨਾਲ ਜਾਂਦਾ ਰਿਹਾ, ਨਰਿੰਦਰ ਬੀਬਾ ਭੈਣ ਜੀ ਨਾਲ ਗਿਆ, ਸਵਰਲਤਾ ਭੈਣ ਜੀ ਨਾਲ ਜਾਂਦਾ ਰਿਹਾ, ਫਿਰ ਮੈਂ ਪੰਮੀ ਪੋਲੀ ਜੀ ਉਸ ਜੋੜੀ ਨਾਲ ਵੀ ਜਾਂਦਾ ਰਿਹਾ, ਦੀਦਾਰ ਸੰਧੂ ਸਾਹਿਬ ਨਾਲ ਮੈਂ ਹੈਲਪਰ ਤੌਰ 'ਤੇ ਜਾਂਦਾ ਰਿਹਾ, ਇਹਨਾਂ ਸਾਰਿਆਂ ਨਾਲ ਮੈਂ ਕੰਮ ਕਰਦਾ ਰਿਹਾ। ਫਿਰ ਇਹਨਾਂ ਵੀ ਸਬੱਬ ਸਦੀਕ ਸਾਹਿਬ ਨਾਲ ਕੁਝ ਜ਼ਿਆਦਾ ਬਣਿਆ, ਮੈਂ ਚਾਰ ਕੁ ਸਾਲ ਕੰਮ ਇਕੱਠਿਆਂ ਕੀਤਾ ਇਹਨਾਂ ਨਾਲ ਅਤੇ ਉਹਨਾਂ ਦੇ ਗਰੁੱਪ ਚੋਂ ਹੀ ਸਟੈਬਲਿਸ਼ ਹੋਇਆ।
ਅੱਛਾ,
ਰਣਜੀਤ ਭੈਣ ਜੀ ਅਤੇ ਸਦੀਕ ਸਾਹਿਬ ਕੰਮ ਕਰਦੇ ਸੀ, ਬਸ ਉਹਨਾਂ ਦੇ ਵਿੱਚੋਂ ਹੀ ਆਇਆ। ਉਹ ਮੇਰਾ ਇੱਕ ਗੀਤ ਐਸਾ ਸੀ, ਇਹ ਜੋਬਨ ਵੇਖਿਆ ਮੁਕਤਾ ਨਹੀਂ, ਡਾਕਟਰ ਸਰਜੀਤ ਜੀ ਦਾ, ਕੋਲੀਆ ਸਾਹਿਬ ਦਾ, ਉਹ ਰੱਬ ਨੂੰ ਪਿਆਰੇ ਹੋ ਗਏ, ਅੱਜ ਦੁਨੀਆ 'ਚ ਨਹੀਂ, ਸਵਰਗ 'ਚ ਵਾਸਾ ਹੋਵੇ ਉਹਨਾਂ ਦਾ। ਪਰ ਉਸ ਗੀਤ ਨੇ ਮੈਨੂੰ ਚਾਲੀ ਸਾਲ ਦਾ ਸਫ਼ਰ ਕਰਾਇਆ ਜੀ। ਮੈਨੂੰ ਚਾਲੀ ਸਾਲ ਹੋ ਗਏ ਸਟੈਬਲਿਸ਼ ਹੋਏ, ਕਾਮਯਾਬ ਹੋਏ ਨੂੰ, ਲੇਕਿਨ ਉਹ ਗੀਤ ਸੀ ਜਿਹਨੇ ਹਰ ਸਟੇਜ 'ਤੇ ਮੇਰੇ ਤੋਂ ਉਹ ਲੋਕ ਸੁਣਿਆ ਕਰਦੇ ਸੀ ਵੀ ਅਸੀਂ ਆ।
ਉਹ ਸੁਣਾਓ ਜੀ ਉਹ ਗੀਤ ਜ਼ਰੂਰ, ਉਹਦੇ ਦੋ ਬੋਲ ਜ਼ਰੂਰ ਸੁਣਾਓ।
ਇਹ ਜੋਬਨ ਵੇਖਿਆ ਮੁੱਕਦਾ ਨਹੀਂ, ਹਾਣੀ ਦੀ ਨਿਗਾਹ ਪਵਾ ਛੱਡੀਏ, ਕਦੇ ਗੱਲੀ ਗੱਲੀ ਗੱਲ ਕਰੀਏ, ਕਦੇ ਟੇਢੀ ਅੱਖ ਚੁਰਾ ਛੱਡੀਏ, ਨੀ ਕਦੇ ਨੱਕ ਵਟੀਏ, ਕਦੇ ਅੱਖ ਦੱਬੀਏ, ਕਦੇ ਮਿੱਠਾ ਜਿਹਾ ਮੁਸਕਾ ਛੱਡੀਏ, ਕਦੇ ਮੁੱਖ ਤੋਂ ਜ਼ੁਲਫ ਹਟਾ ਛੱਡੀਏ ਨੀ, ਕਦੀ ਮੁੱਖ ਤੋਂ ਜ਼ੁਲਫ ਹਟਾ ਛੱਡੀਏ, ਨਾਲੇ ਸਿਰਕੇ ਨੂੰ ਸਰਕਾ ਛੱਡੀਏ, ਇਹ ਜੋਬਨ ਵੇਖਿਆ ਉਹ ਨੱਡੀਏ ਮੁੱਕਦਾ ਨਹੀਂ।
ਵਾਹ ਵਾਹ ਵਾਹ। ਅੱਛਾ ਰਮਲਾ ਜੀ, ਕਈ ਲੋਕ ਇਹ ਕਹਿੰਦੇ ਆ, ਕਹਿੰਦੇ ਰਮਲਾ ਲੁੱਚੇ ਗੀਤ ਗਾਉਂਦਾ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਇਹ ਜੀ ਵੀ ਇਹ ਆਪਣੀ ਆਪਣੀ ਥਿੰਦ ਸਭ ਸੋਚ ਦੀ ਗੱਲ ਹੈ, ਇਹਨੂੰ ਲੁੱਚਪਣਾ ਨਹੀਂ ਕੀ ਕਹਿ ਸਕਦੇ। ਜੇ ਗੱਲ ਅਸਲੀਅਤ ਵਾਪਰੀ ਹੈ ਤੇ ਉਹਨੂੰ ਬਿਆਨ ਕਰਨਾ ਕੋਈ ਮਾੜੀ ਗੱਲ ਨਹੀਂ।
ਹੁਣ ਜੇ ਮਿਰਜ਼ਾ ਸਾਹਿਬ ਹੈ, ਉਹਨਾਂ ਦਾ ਕਿੱਸਾ ਵੀ ਸਾਹਿਬਾਂ ਨੂੰ ਭਜਾ ਕੇ ਲਗਿਆ, ਜੇ ਮੈਂ ਕਹਿ ਦਿਆਂ ਉਹ ਭਜਾ ਕੇ ਲਗਿਆ ਤੇ ਕੋਈ ਮਾੜੀ ਗੱਲ ਹੋ ਗਈ ਹੈ? ਸਾਰਿਆਂ ਨੂੰ ਪਤਾ ਭਜਾ ਕੇ ਲਗਿਆ, ਹਿਸਟਰੀ ਹੈ।
ਹਿਸਟਰੀ ਹੈ।
ਇਵੇਂ ਹੀ ਲੋਕ ਪਿੰਡਾਂ ਦੇ ਵਿੱਚ ਜਿਹੜੀ ਵਾਪਰੀ ਗੱਲ ਹੈ ਨਾ, ਮੈਨੂੰ ਵਿਅੰਗਮਈ ਗਾਉਣ ਦਾ ਗੀਤ ਬਹੁਤ ਸ਼ੌਕ ਸੀ ਮੇਰਾ ਵੀ ਕੋਈ ਊਣਤਾਈ, ਕੋਈ ਤਰੁੱਟੀ, ਕੋਈ ਘਾਟ ਆ ਸਾਡੇ ਸਮਾਜ ਦੀ ਤੇ ਉਹਨੂੰ ਖੁੱਲ੍ਹ ਕੇ ਬਿਆਨ ਕਰਨਾ, ਉਹਨੂੰ ਕਮਜ਼ੋਰੀ ਨਾਲ ਨਹੀਂ ਕਰਨਾ, ਧੜੱਲੇ ਨਾਲ ਕਰਨਾ। ਹੁਣ ਜਿਵੇਂ ਜੇਠਾਂ ਦੇ ਗੀਤ ਸੀ, ਹੁਣ ਜੇ ਸਾਡੇ ਇਹਨੂੰ ਦੱਸੋ ਮੇਰੀ ਅਸ਼ਲੀਲਤਾ ਕੀ ਹੋਈ?
ਹੂੰ ਹੂੰ
ਜੇ ਸਾਡੇ 'ਚ ਕਮੀਆਂ ਸੀ, ਜੇ ਜੇਠ ਉਦੋਂ ਜੱਟਾਂ ਜ਼ਿਮੀਂਦਾਰਾਂ ਦੇ ਪੰਜ ਮੁੰਡੇ ਹੋਣੇ, ਇੱਕ ਵਿਆਹਿਆ ਜਾਣਾ ਤੇ ਦੂਜੇ ਵਿਚਾਰੇ ਝਾਕੇ ਵਾਕੇ ਤੇ ਹੁੰਦੇ ਸੀ, ਤੇ ਉਹ ਜੇ ਅਸੀਂ ਦੱਸਦਾ ਤੇ ਕੀ ਗੁਨਾਹ ਹੋ ਗਿਆ?
ਹੂੰ ਹੂੰ ਇਹ ਸਿੱਧਾ ਹੈ।
ਸਾਡੇ ਗੀਤ ਸੁਣ ਕੇ ਥਿੰਦ ਸਾਹਿਬ, ਸੱਚਾਈ ਮੈਂ ਇਸ ਗੱਲ ਦਾ ਕੌਨਫੀਡੈਂਸ ਨਾਲ ਕਹਿ ਰਿਹਾ, ਇਸ ਗੱਲ ਦੀ ਸੱਚਾਈ ਦੱਸ ਰਿਹਾ, ਸਾਡੇ ਗੀਤ ਸੁਣ ਕੇ ਹੁਣ ਜੇਠ ਕਰਤੂਤਾਂ ਕਰਦੇ ਆ ਜੀਆਂ ਨਹੀਂ ਕਰਦੇ।
ਹੂੰ ਹਟ ਗਏ। ਹੂੰ
ਜਾਗਰਤੀ ਆ ਗਈ ਵੀ ਨਾ ਯਾਰ ਸਾਡਾ, ਸਾਨੂੰ ਲੋਕ ਭੰਡਦੇ ਆ ਵੀ ਇਹ ਤਾਂ ਚੰਗਾ ਨਹੀਂ ਕੰਮ ਸਾਡੇ ਵਾਸਤੇ, ਵੀ ਛੋਟੀਆਂ ਭਰਜਾਈਆਂ ਤਾਂ ਬੱਚਿਆਂ ਵਰਗੀਆਂ ਧੀਆਂ ਵਰਗੀਆਂ ਹੁੰਦੀਆਂ।
ਇਮੇਜ ਖਰਾਬ ਹੋ ਜਾਂਦੀ।
ਅਸੀਂ ਇਹ ਖੁੱਲ੍ਹ ਕੇ ਗਾਉਂਦੇ ਰਹੇ ਵੀ ਇਹਨਾਂ 'ਚ ਆਹ ਨੁਕਸ ਹੈ, ਇਹ ਛੇੜਖਾਨੀ ਕਿਉਂ ਕਰਦੇ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ, ਇਹ ਵੱਡੇ ਭਰਾਵਾਂ ਦਾ ਛੋਟੇ ਭਰਾਵਾਂ ਦਾ ਸਤਿਕਾਰ ਕਰਨ ਤੇ ਇਹ ਸਾਡੀਆਂ ਨੂੰਹਾਂ ਧੀਆਂ ਵਰਗੀਆਂ ਵੀ ਇਹਨਾਂ ਨੂੰ ਅਸੀਂ ਕਿਉਂ ਗਲਤ ਨਿਗਾਹ ਨਾਲ ਦੇਖਦੇ ਹਾਂ। ਅਸੀਂ ਤਾਂ ਖੁੱਲ੍ਹ ਕੇ ਗਾਏ। ਜੇ ਇਹਨੂੰ ਲੋਕ ਗਲਤ ਸੋਚਦੇ ਆ ਤੇ ਉਹ ਮੇਰੇ ਖਿਆਲ ਵੀ ਕਿਸੇ ਸਾਰੇ ਨਹੀਂ ਸੋਚਦੇ।
ਅੱਛਾ ਰਮਲਾ ਸਾਹਿਬ, ਜਿਹੜੇ ਆਮ ਗਾਉਣ ਵਾਲੇ ਆ, ਕਿਉਂਕਿ ਤੁਸੀਂ ਮਾਸਟਰ ਡਿਊਟਸ ਦੇ ਦੁਗਾਣਿਆਂ ਦੇ ਦੁਗਾਣੇ ਤੁਸੀਂ ਬਹੁਤ ਗਾਏ ਆ, ਪਰ ਇੱਕ ਗਾਉਣ ਵਾਲੀ ਨਾਲ ਬੰਦਾ ਗਾਉਂਦਾ, ਫਿਰ ਦੋ ਗਾਉਣ ਵਾਲੀ ਨਾਲ, ਤਿੰਨ ਵਾਲੀਆਂ ਨਾਲ, ਤੁਸੀਂ ਤਾਂ ਕਮੀਜ਼ਾਂ ਵਾਂਗੂ ਬਦਲ ਦਿੱਤੀਆਂ ਗਾਉਣ ਵਾਲੀਆਂ।
ਹਾਂਜੀ ਜੀ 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 ਗੱਲ ਥਿੰਦ ਸਾਹਿਬ ਇਹ ਹੈ ਵੀ ਮੈਂ ਐਥਲੀਟ ਇਸ ਕਿਸਮ ਦਾ ਸੀ।
ਹੂੰ ਹੂੰ
ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਜਿਹੜਾ ਨੰਗੇ ਪੈਰੀਂ ਸੋਲਾਂ ਵਾਲੇ ਟਰੈਕ ਤੇ ਭੱਜਿਆ ਹੋਇਆ, ਮੈਨੂੰ ਆਪਦੇ ਮਤਲਬ ਰੇਸ ਦਾ ਪਤਾ ਸੀ।
ਹੂੰ ਹੂੰ
ਮੈਂ ਗਾਇਕਾਂ ਨੂੰ ਨਹੀਂ ਛੱਡਿਆ ਜਾਂ ਕੋਈ ਆਪਦਾ ਹੰਕਾਰ ਚ, ਆਪਦਾ ਓਵਰ ਕੌਨਫੀਡੈਂਸ ਚ ਵੀ ਮੈਂ ਜਿਹਨੂੰ ਕਹਾਂ ਵੀ ਮੈਂ ਹੀ ਹਾਂ, ਨਾ, ਸਭ ਕੁਦਰਤ ਦੀ ਮਿਹਰ ਹੈ। ਜਿਹੜਾ ਮੈਨੂੰ ਛੱਡ ਕੇ ਗਿਆ ਉਸ ਤੋਂ ਬਾਅਦ ਉਹਨਾਂ ਉਹਦਾ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ। ਮੈਨੂੰ ਤਾਂ ਇਹ ਹੈ ਵੀ ਸੱਚਾਈ ਮੇਰੀ ਪੂਰੀ ਲੋਕਾਂ ਨੇ, ਸਰੋਤਿਆਂ ਨੇ ਕਬੂਲੀ, ਮੈਨੂੰ ਉਹਨਾਂ ਦਾ ਸਹਾਰਾ ਦਿਆ ਰੱਬ ਵਰਗਾ।
ਹੂੰ ਹੂੰ ਸੁਖ ਸੁੱਖੀ ਨੇ ਤੁਹਾਡੇ ਨਾਲ ਲੰਬਾ ਅਸਰ ਗਾਇਆ।
ਸੁੱਖੀ ਨੇ ਚਾਰ ਸਾਲ ਗਾਇਆ ਜੀ।
ਹਾਂ,
ਫਿਰ ਉਸ ਤੋਂ ਬਾਅਦ ਕੁਲਦੀਪ ਕੌਰ ਨੇ ਡੂਢ ਕੁ ਸਾਲ ਗਾਇਆ ਮਸਾਂ, ਉਹਨੇ ਧੋਖਾ ਦਿੱਤਾ।
ਫਿਰ
ਫਿਰ ਉਸ ਤੋਂ ਬਾਅਦ ਹਰਨੀਤ ਨੀਤੂ ਨੇ ਥੋੜ੍ਹੇ ਸਮੇਂ ਵਾਸਤੇ ਗਾਇਆ, ਉਹਨਾਂ ਦੇ ਘਰਦਿਆਂ ਨੇ ਕਬੂਲ ਨਾ ਕੀਤਾ ਗਾਉਣਾ, ਉਹ ਪਾਸੇ ਹੋ ਗਏ। ਉਸ ਤੋਂ ਬਾਅਦ ਊਸ਼ਾ ਕਿਰਨ ਜੀ ਨੇ ਗਾਇਆ। ਉਹ ਜਦੋਂ ਗਾਇਆ ਅਸੀਂ ਦੋ ਸਾਲ ਇਕੱਠੇ ਕੰਮ ਕੀਤਾ ਬੜੇ ਵਧੀਆ ਢੰਗ ਨਾਲ, ਬਹੁਤ ਅੱਛੀ ਕੁੜੀ ਸੀ, ਉਹਦਾ ਗੀਤ ਹਿੱਟ ਹੋਇਆ, ਆਸ਼ੇ ਮਗਰ ਟਰਾਲੀ ਵੱਡੀ।
ਜੀ ਜੀ
ਫਿਰ ਉਸ ਤੋਂ ਬਾਅਦ ਪਰਮਜੀਤ ਸੰਧੂ ਨੇ ਗਾਇਆ ਦਸ ਸਾਲ, ਲੇਕਿਨ ਜਦੋਂ ਉਹਨੇ ਵੀ ਇਹ ਠਿੱਬੀ ਮਾਰੀ ਤੇ ਹਾਰੇ ਦਾ ਨਿਆਂ, ਫਿਰ ਫਿਰ ਥੋੜ੍ਹਾ ਚਿਰ ਚਾਰ ਪੰਜ ਸਾਲ ਗਾਇਬ ਰਿਹਾ।
ਹੂੰ ਹੂੰ
ਇਸ ਕਰਕੇ ਕੋਈ ਅੱਛੀ ਕੁੜੀ ਨਾ ਮਿਲਣ ਦੇ ਕਾਰਨ ਮੈਂ ਜਿੰਨਾ ਚਿਰ ਮੇਰੀ ਆਵਾਜ਼ ਦਾ ਬੈਲੈਂਸ ਕਿਸੇ ਨਾਲ ਜੁੜਦਾ ਨਹੀਂ ਸੀ, ਮੈਂ ਗਾਉਂਦਾ ਨਹੀਂ ਸੀ, ਨਾ ਰਿਕਾਰਡ ਕਰਵਾਇਆ।
ਹੁਣ ਰਾਣੀ ਨਾਲ ਆ ਤੁਹਾਡਾ।
ਉਸ ਤੋਂ ਬਾਅਦ ਫਿਰ ਉਹ ਮਨਜੀਤ ਕੌਰ ਆਈ, ਮਨਜੀਤ ਕੌਰ ਨਾਲ ਸੁਪਨਾ ਹੋ ਗਈ ਪਲ ਗਿਆ, ਬੜਾ ਲੋਕਾਂ 'ਚ ਅੱਜ ਲੋਕ ਗੀਤ ਬਣਿਆ ਹੋਇਆ, ਗੀਤ ਵੀ ਨਹੀਂ ਰਿਹਾ।
ਹਾਂ ਸੱਚ, ਜੀ ਜੀ ਜੀ। ਉਹ ਉਹਦੇ ਦੋ ਉਹਦੇ ਦੋ ਬੋਲ ਸੁਣਾ ਸਕਦੇ?
ਉਹ ਗੀਤ ਬੜਾ ਪਪੂਲਰ ਰਿਹਾ।
ਹੋ ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਸੁਪਨਾ ਹੋ ਗਈ ਪਾਲੀਏ।
ਹੂੰ, ਇਹ ਬੜਾ ਸੰਜੀਦਾ ਗੀਤ ਗਾਇਆ ਸੀ।
ਹਾਂਜੀ, ਇਹ ਲੋਕਾਂ ਨੇ ਬਹੁਤ ਕਬੂਲ ਕੀਤਾ। ਇਹ ਛਿਆਨਵੇਂ ਚ ਆਇਆ ਤੇ ਅੱਜ ਦੋ ਹਜ਼ਾਰ ਸੋਲਾਂ ਹੋ ਗਈ, ਵੀਹ ਸਾਲ ਹੋ ਗਏ ਇਹਨੂੰ।
ਜੀ ਜੀ ਜੀ। ਅੱਛਾ, ਫਿਰ ਉਸ ਤੋਂ ਬਾਅਦ ਕੌਣ ਆਈ?
ਉਸ ਤੋਂ ਬਾਅਦ ਬਸ ਇੱਕ ਇੱਥੇ ਮੇਰੇ ਨਾਲ ਕੈਨੇਡਾ 'ਚ ਵੀ ਆਈ, ਮਤਲਬ ਉੱਥੇ 'ਚ ਵੀ ਰਾਜੂ ਸੀ, ਉਹਨੇ ਥੋੜ੍ਹਾ ਚਿਰ ਕੱਢਿਆ, ਸਾਨੂੰ ਪੰਜ ਸਾਲ ਹੋ ਗਏ
ਤੁਹਾਨੂੰ ਤੇ ਰਾਣੀ ਨੂੰ।
ਰਾਣੀ ਜੀ ਨੂੰ। ਫਿਰ ਇਹਨਾਂ ਨੇ ਮੇਰੀ, ਯਾਨੀ ਮੈਂ ਕਹਿ ਸਕਦਾ ਵੀ ਇਸ ਉਮਰ ਦੇ ਵਿੱਚ ਆ ਕੇ ਮੇਰੀ ਇਸ ਗਾਇਕੀ ਨੂੰ ਪੂਰਾ ਧੱਕਾ ਲਾ ਕੇ ਅੱਗੇ ਕੀਤਾ ਕਿ ਮੈਨੂੰ ਇੰਨੀ ਸਪੋਰਟ ਦਿੱਤੀ ਇਹਨਾਂ ਨੇ ਹਰ ਪਾਸਿਓਂ ਵੀ ਜਿਹਦੇ ਨਾਲ ਮੈਂ ਬਿਲਕੁਲ ਜਿਹੜੀ ਇਹ ਟੈਨਸ਼ਨ, ਇਹ ਸੋਚਾਂ ਦੇ ਮਾੜੀਆਂ ਸੋਚਾਂ ਚੋਂ ਨਿਕਲ ਕੇ ਬਾਹਰ ਆਇਆ, ਇਹਨਾਂ ਨੇ ਕੱਢਿਆ ਮੈਨੂੰ।
ਹੂੰ ਹੂੰ।
ਮੇਰੀ ਤਾਂ ਸਿਹਤ ਵੀ ਖਰਾਬ ਕਰਤੀ ਸੀ ਇਸ ਤੋਂ ਪਹਿਲਾਂ।
ਹੁਣ ਤਾਂ ਤੁਹਾਡੀ ਸਿਹਤ ਬੜੀ ਚੰਗੀ ਪਈ, ਰਿਸ਼ਟ ਪੁਸ਼ਟ।
ਹਾਂਜੀ, ਇਹ ਬਸ ਇਹਨਾਂ ਦੀ ਮਿਹਰਬਾਨੀ ਹੈ ਰਾਣੀ ਜੀ ਦੀ ਵੀ ਜਿਨ੍ਹਾਂ ਨੇ ਮੈਨੂੰ ਵਾਪਸੀ ਕਰਾਈ ਹੈ।
ਅੱਛਾ, ਬਾਕੀ ਮੈਂ ਹੁਣ ਗਾਉਣ ਵਾਲੇ ਦੇਖਦਾ, ਜਿਹੜੇ ਨਵੇਂ ਗਾਉਣ ਵਾਲੇ ਆ, ਗਾਉਂਦੇ ਤਾਂ ਉਹ ਠੀਕ ਆ, ਵਧੀਆ ਗਾਉਂਦੇ ਆ, ਲੇਕਿਨ ਸਾਜ਼ ਨਹੀਂ ਕਈਆਂ ਨੂੰ ਵਜਾਉਣਾ ਆਉਂਦਾ, ਤੂੰਬੀ ਤਾਂ ਵਜਾਉਣੀ ਨਹੀਂ ਆਉਂਦੀ।
ਜੀ ਸਰ। ਹਾਂਜੀ, ਵਧੀਆ ਨੇ।
ਮੇਰਾ ਖਿਆਲ ਹੈ ਮਨਮੋਹਨ ਵਾਰਸ ਤੋਂ ਬਾਅਦ ਬਹੁਤ ਥੋੜ੍ਹੇ ਆ ਗਾਉਣ ਵਾਲੇ ਜਿਨ੍ਹਾਂ ਨੂੰ ਤੂੰਬੀ ਸਿੱਖੀ ਆ ਜਾਂ ਵਜਾਉਣੀ ਆਉਂਦੀ ਆ।
ਹਾਂਜੀ ਹਾਂਜੀ।
ਆਪ ਜੀ ਨੇ ਤੂੰਬੀ ਕਿੱਥੋਂ ਸਿੱਖੀ?
ਤੂੰ ਵੀ ਇਹ ਰਿਕਾਰਡਾਂ 'ਚ ਤਾਂ ਪਹਿਲ ਕੀਤੀ ਆ ਉਸਤਾਦ ਗੁਰੂ ਯਮਲਾ ਜੀ ਨੇ, ਚਾਂਦੀ ਰਾਮ ਜੀ ਨੇ ਵੀ ਵਜਾਈ ਹੈ, ਲੇਕਿਨ ਮੈਂ ਤਾਂ ਤੁੰਬੀ ਜਿਹੜੀ ਸਿੱਖੀ ਹੈ ਆਪਦੇ ਘਰੋਂ ਸਿੱਖੀ ਹੈ, ਮੇਰੇ ਫਾਦਰ ਸਾਹਿਬ ਤੋਂ ਰਾਗ ਵਿੱਦਿਆ ਜੋ ਵੀ ਹਾਸਲ ਕੀਤਾ, ਉਹ ਬੜੀ ਬਿਹਤਰੀਨ ਤੁੰਬੀ ਵਜਾਉਂਦੇ ਸੀ, ਗੱਲਾਂ ਹੀ ਛੱਡ ਦਿਓ ਜੀ, ਮੈਂ ਉਹਦੀ ਤੋਂ ਸਿੱਖ ਕੇ ਹੀ ਵਜਾ ਰਿਹਾ ਸਾਰਾ ਕੁਛ।
ਸਦੀਕ ਸਾਹਿਬ ਨਾਲ ਵੀ ਤੁਸੀਂ ਰਹੇ, ਉਹਨਾਂ ਤੋਂ ਵੀ ਮਾੜਾ ਮੋਟਾ ਸਿੱਖਿਆ?
ਨਹੀਂ ਜੀ, ਸਦੀਕ ਸਾਹਿਬ ਤੋਂ ਸਿੱਖਿਆ ਕੋਈ ਸੀ, ਉਹ ਤਾਂ ਹੈਲਪ ਤੌਰ 'ਤੇ ਮੈਂ ਉਹਦੇ ਨਾਲ ਕੰਮ ਕਰਦਾ ਰਿਹਾ ਇੱਕ ਐਜ਼ ਏ ਆਰਟਿਸਟ, ਅਤੇ ਜੇ ਹੁਣ ਵੱਡੀ ਗੱਲ ਤਾਂ ਉਹ ਮੈਂ ਕਰਨੀ ਨਹੀਂ ਚਾਹੁੰਦਾ।
ਹੂੰ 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 ਨਹੀਂ ਕਰੋ ਤੁਸੀਂ।
ਹਾਂ, ਇਹ ਵੱਡੀ ਗੱਲ ਤਾਂ ਸਦੀਕ ਸਾਹਿਬ ਤੋਂ ਪੁੱਛ ਲਿਆ ਜੇ, ਪੱਗ ਬੰਨ੍ਹਣੀ ਮੈਥੋਂ ਸਿੱਖਿਆ, ਤੂੰਬੀ ਵਜਾਉਣੀ ਵੀ ਸਿੱਖਿਆ।
ਅੱਛਾ ਅੱਛਾ।
ਹਾਂ ਹਾਂ, ਉਹ ਕੋਈ ਮੈਂ ਓਵਰ ਗੱਲ ਨਹੀਂ ਕਰ ਰਿਹਾ, ਉਹ ਆਪ ਤਸਲੀਮ ਕਰਦੇ ਆ।
ਹੂੰ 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 ਹੂੰ। ਯਾਰ ਪੱਗ ਤੁਸੀਂ ਵੀ ਸਿੱਖੋ। ਹੂੰ ਹੂੰ।
ਉਹ ਸੀਨੀਅਰ ਆਰਟਿਸਟ ਨੇ, ਗੁਣੀ ਬੰਦੇ ਆ, ਬਹੁਤ ਜ਼ਿਆਦਾ ਸ਼ਾਸਤਰੀ ਵਿੱਦਿਆ ਦੀ ਅਕਲ ਆ ਉਹਨਾਂ ਨੂੰ, ਔਰ ਉਹਨਾਂ ਦਾ ਬਰੀਕ ਦਿਮਾਗ ਆ, ਐਸਾ ਆਰਟਿਸਟ ਨਹੀਂ ਕੋਈ ਜੰਮਣਾ। ਪਰ ਉਹ ਇਹ ਦੋ ਗੱਲਾਂ ਮੈਥੋਂ ਗ੍ਰਹਿਣ ਕਰਦੇ ਸੀ, ਭਾਵੇਂ ਮੈਂ ਉਹਨਾਂ ਤੋਂ ਛੋਟਾ ਸੀ, ਲੇਕਿਨ ਉਹਨਾਂ ਦਾ ਦਿਹਾੜੀਦਾਰ ਸੀ, ਇਸ ਕਰਕੇ ਮੈਥੋਂ ਉਹ ਪਹਿਲਾਂ ਮੇਰੀ ਪੱਗ ਬੰਨ੍ਹਣ ਦੀ ਡਿਊਟੀ ਹੁੰਦੀ ਸੀ ਸਦੀਕ ਸਾਹਿਬ ਨੂੰ, ਪੱਗ ਮੈਂ ਆਪਦੇ ਸਿਰ 'ਤੇ ਬੰਨ੍ਹਣੀ, ਫਿਰ ਉਹਨਾਂ ਦੇ ਸਿਰ 'ਤੇ ਧਰਨੀ, ਫਿਰ ਮੈਂ ਉਹਨਾਂ ਨੂੰ ਨਾ ਫਿਰ ਉਹਨਾਂ ਨੂੰ ਕਿਹਾ ਭਾਜੀ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ, ਅਤੇ ਉਹਨਾਂ ਨੇ ਫਿਰ ਕੋਸ਼ਿਸ਼ ਕਰਦਿਆਂ ਕਰਦਿਆਂ ਹੁਣ ਖੂਬਸੂਰਤ ਬੰਦੇ ਆ, ਵਧੀਆ ਬੰਦੇ ਆ।
ਅੱਛਾ ਅੱਛਾ। ਉਹ ਟੋਰੇ ਵਾਲੀ ਪੱਗ ਸੀ। ਅੱਛਾ, ਸਿਖਾ ਤੀ। Very good, very good.
ਹਾਂਜੀ, ਫਿਰ ਇਸ ਗੱਲ ਦਾ ਤਾਂ ਗਵਾਹ ਸਰਦਾਰ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ ਨੂੰ ਨੇ ਵੀ ਉਹਨਾਂ ਨੇ ਕਹਿਣਾ ਕਰਤਾਰ ਇੱਧਰ ਆ, ਆਹ ਸਦੀਕ ਸਾਹਿਬ ਨੂੰ ਆਹ ਤਰਜ਼ ਸੁਣਾ।
ਹੂੰ।
ਉਹ ਮੈਂ ਤਰਜ਼ ਸੁਣਾਉਣੀ, ਸਦੀਕ ਸਾਹਿਬ ਨੇ ਪ੍ਰੈਕਟਿਸ ਕਰ ਲੈਣੀ, ਫਿਰ ਓਕੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਐ ਨਹੀਂ ਗੱਲ ਕੋਈ, ਇਹ ਸੱਚਾਈਆਂ ਨੇ।
ਹਾਂ।
ਵਰਲਡ 'ਚ ਕਿੰਨੇ ਲੋਕ ਸੁਣਦੇ ਆ, ਹੈਂ, ਤੇ ਇੰਨੇ ਲੋਕਾਂ ਦੇ ਅੱਗੇ ਗੱਪ ਵੱਜ ਸਕਦਾ?
ਹੂੰ ਹੂੰ। ਹੂੰ ਨਹੀਂ ਨਹੀਂ ਮੁਸ਼ਕਲ।
ਕੋਈ ਵੀ ਕਿੰਤੂ ਪਰੰਤੂ ਕਰ ਦੂਗਾ।
ਅੱਛਾ, ਇੱਕ ਮੈਂ ਦੇਖੀ ਗੱਲ ਹੋਰ ਵੀ, ਜਿਹੜੇ ਗਾਉਣ ਵਾਲੇ ਆ ਆਮ ਤੌਰ ਤੇ ਉਹਨਾਂ ਕੋਲ ਕਾਪੀ ਹੁੰਦੀ ਗੀਤਾਂ ਦੀ, ਜਾਂ ਜਿਹੜੇ ਲੁਕਾਉਣਾ ਚਾਹੁੰਦੇ ਆ ਉਹ ਫਲੋਰ ਦੇ ਉੱਤੇ ਗੀਤ ਖਿਲਾਰ ਦਿੰਦੇ ਆ ਪੱਚਰੇ, ਇਹ ਥਾਂ ਥਾਂ ਤੇ ਵਰਕੇ ਪਏ ਹੁੰਦੇ ਆ।
ਜੀ ਹਾਂਜੀ ਜੀ ਸਰ,
ਮੈਂ ਹੁਣ ਤੁਹਾਨੂੰ ਦੇਖ ਰਿਹਾ ਸੀ ਐਬਸਫੋਰਡ ਜੇ ਤੁਸੀਂ ਗਾਇਆ, ਕੋਈ ਕਾਪੀ ਨਹੀਂ, ਕੁਛ ਨਹੀਂ, ਜਿਹੜਾ ਵੀ ਗੀਤ ਕਹਿੰਦੇ ਸੀ ਤੁਸੀਂ ਫਟ ਉਹੀ ਗੀਤ ਗਾਉਣ ਲੱਗ ਪੈਂਦੇ ਸੀ।
ਹਾਂਜੀ
ਇਹ ਟ੍ਰੇਨਿੰਗ ਕਰਦੇ ਹੋ ਜਾਂ ਚੇਤੇ ਕਰਦੇ ਹੋ ਗੀਤਾਂ ਨੂੰ? ਤੁਹਾਡੇ ਨਾਲ ਲੜਕੀ ਹੈ ਜਿਹੜੀ ਰਾਣੀ, ਇਹ ਵੀ ਤੁਸੀਂ ਸਿਖਾਤੀ ਹੈ?
ਜੀ ਹਜ਼ੂਰ, ਗੱਲ ਇਹ ਹੈ ਜੀ, ਗੱਲ ਇਹ ਪਤਾ ਕੀ ਹੈ, ਸਭ ਤੋਂ ਪਹਿਲਾਂ ਪ੍ਰੈਕਟਿਸ ਹੀ ਇਹ ਹੈ ਵੀ ਕਾਗਜ਼ ਤੋਂ ਵੇਖ ਕੇ ਗਾਉਣਾ ਜਾਂ ਉਲਝ ਕੇ ਗਾਉਣਾ, ਉਹ ਸਰੋਤਿਆਂ ਦੇ ਨਾਲ ਅੱਖ ਲੜਾ ਕੇ ਗਾਇਆ ਨਹੀਂ ਜਾਂਦਾ। ਜਿੰਨਾ ਚਿਰ ਸਰੋਤਿਆਂ ਦੇ ਨਾਲ ਨਿਗਾਹ ਨਾਲ ਨਿਗਾਹ ਨਾ ਮਿਲੇ, ਬੋਲ ਦੇ ਨਾਲ ਬੋਲ ਉਹਨਾਂ ਨੂੰ ਮੁਖਾਤਬ ਕਰਕੇ ਨਾ ਕਹੀਏ, ਓਨਾ ਚਿਰ ਤਾਂ ਬਿਲਕੁਲ ਗਾਣਾ ਹੀ ਡੱਡ ਲੱਗਦਾ ਜੀ, ਗਾਣਾ ਚੰਗਾ ਨਹੀਂ ਲੱਗਦਾ।
ਹੂੰ ਹੂੰ
ਇਸ ਕਰਕੇ ਸਭ ਤੋਂ ਪਹਿਲੀ ਤਾਂ ਵਿੱਦਿਆ 'ਚ ਅਕਲ ਹੀ ਇਹ ਲਈ ਵੀ ਗਾਣਾ ਜ਼ਬਾਨੀ ਯਾਦ ਕਰਕੇ ਗਾਓ, ਵੀ ਉਹਦੇ ਨਾਲ ਤੁਸੀਂ ਆਪ ਆਪ ਆਪਦੇ ਬੋਲਾਂ ਦੇ ਤੇ ਐਕਸ਼ਨ ਦੇ ਵਿਖਾ ਸਕਦੇ ਹੋ।
ਹੂੰ ਹੂੰ ਹੂੰ
ਹਾਂਜੀ, ਇਸ ਕਰਕੇ ਜੇ ਮੇਰੇ ਨਾਲ ਕੋਈ ਵੀ ਸਾਥੀ ਗਾਇਆ, ਅੱਜ ਤੱਕ ਮੈਂ ਕੋਈ ਵੀ ਕੁੜੀਆਂ ਆਈਆਂ, ਕਿਸੇ ਨੇ ਵੀ ਕਾਪੀ ਲੈ ਕੇ ਨਹੀਂ ਗਾਇਆ ਮੇਰੇ ਨਾਲ।
ਹੂੰ
ਸਭ ਤੋਂ ਪਹਿਲਾਂ ਉਹਨਾਂ ਨੂੰ ਹਦਾਇਤ ਇਹ ਸੀ ਵੀ ਪਹਿਲਾਂ ਗਾਣੇ ਯਾਦ ਕਰੋ।
ਤੁਸੀਂ ਖਾੜੇ ਬਹੁਤ ਲਾਏ ਪਿੰਡਾਂ ਜਾ ਕੇ, ਬਠਿੰਡੇ, ਫਰੀਦਕੋਟ, ਉਹਨਾਂ ਇਲਾਕਿਆਂ 'ਚ।
ਜੀ ਹਜ਼ੂਰ।
ਖਾੜੇ 'ਚ ਕਦੇ ਲੜਾਈ ਵੀ ਹੋਈ ਵੀ ਗੰਡਾਸੇ ਚੱਲ ਪਏ, ਕਿਰਪਾਨਾਂ ਚੱਲ ਪਈਆਂ?
ਨਹੀਂ ਜੀ, ਮੈਂ ਤਾਂ ਸਰੋਤਿਆਂ ਨੂੰ ਦੱਸ ਦਊਂਗਾ, ਮੇਰੇ ਕੋਲ ਮੇਰੀ ਲਾਈਫ ਦੇ ਵਿੱਚ ਕਿਸੇ ਨੇ ਮੈਨੂੰ ਗੰਦਾ ਸ਼ਬਦ ਹੀ ਨਹੀਂ ਵਰਤਿਆ।
ਨਹੀਂ, ਆਪਸ ਵਿੱਚ ਹੀ?
ਆਪਸ ਵਿੱਚ ਕਦੇ ਹੋ ਵੀ ਸਕਦਾ, ਪਰ ਮੈਂ ਮੇਰੇ ਵੇਖਣ 'ਚ ਨਹੀਂ ਆਇਆ।
ਹੂੰ ਹੂੰ
ਹਾਂਜੀ, ਮੇਰੇ ਵੇਖਣ 'ਚ ਤਾਂ ਇੰਨਾ ਸੀ। ਹੁਣ ਮੇਰੇ ਖਿਆਲ ਵੀ ਥਿੰਦ ਸਾਹਿਬ ਫੰਕਸ਼ਨ ਜਿਹੜਾ ਇੱਥੇ ਐਬਸਫੋਰਡ 'ਚ ਹੋਇਆ, ਮੈਂ ਇਕੱਠ ਦੇਖ ਕੇ ਤਾਂ ਮੈਂ ਕੁਦਰਤੀ ਹੈਰਾਨ ਰਹਿ ਗਿਆ ਵੀ ਸਾਡੇ ਪੰਜਾਬੀ ਵੀਰਾਂ ਨੇ ਦੇਖੋ ਐਬਸਫੋਰਡ ਸਰੀ ਪੰਜਾਬ ਬਣਾ ਛੱਡਿਆ, ਔਰ ਜਿੰਨਾ ਉਮੜ ਕੇ ਇਕੱਠ ਆਇਆ, ਮੈਂ ਹੈਰਾਨ ਰਹਿ ਗਿਆ, ਇੰਨਾ ਕਦੇ ਆਪਣੇ ਪੰਜਾਬ 'ਚ ਨਹੀਂ ਆਇਆ ਜਿੰਨਾ ਇਸ ਸਰੀ ਵਾਲੇ ਪੰਜਾਬ 'ਚ ਆਇਆ।
ਹੂੰ ਹੂੰ ਬਿਲਕੁਲ। ਐਤਕੀ ਸਾਨੂੰ ਤਾਂ ਪਤਾ ਲੱਗਾ ਵੀ ਤੁਹਾਨੂੰ ਆਉਣ ਨਹੀਂ ਦੇ ਰਹੇ ਇਮੀਗ੍ਰੇਸ਼ਨ ਵਾਲੇ, ਤੁਹਾਨੂੰ ਵੜਨ ਨਹੀਂ ਦੇ ਰਹੇ ਇੱਥੇ।
ਜੀ ਹਜ਼ੂਰ, ਇਹ ਗੱਲ ਤੁਸੀਂ ਬਹੁਤ ਵਧੀਆ ਕੀਤੀ। ਅਸਲ ਕਿਸੇ ਨਿਕੰਮੇ ਬੰਦੇ ਦੀ ਸੋਚ ਨੇ ਮੇਰੇ ਵਾਸਤੇ ਗਲਤ ਲਫ਼ਜ਼ ਲਿਖੇ ਹੋਏ ਆ, ਅੰਬੈਸੀ ਦੇ ਵਿੱਚ ਲਿਖ ਕੇ ਦਿੱਤਾ ਹੈ ਜੇ ਵੀ ਇਹ ਅੱਤਵਾਦੀ ਹੈ, ਸਮਝੀ ਗੱਲ, ਮੈਨੂੰ ਇਹਦੇ ਤੋਂ ਬੜਾ ਖਤਰਾ ਹੈ, ਇਹ ਇੱਥੇ ਆਉਣਾ ਨਹੀਂ ਚਾਹੀਦਾ, ਕੁਝ ਵੀ ਕਰ ਸਕਦਾ।
ਹੂੰ
ਦੱਸੋ, ਮੈਂ ਚਾਲੀ ਸਾਲ ਹੋ ਗਏ ਸਰੋਤਿਆਂ ਦੇ ਵਿੱਚ ਗਾ ਕੇ ਆਪਦੀ ਜ਼ਿੰਦਗੀ ਬਸਰ ਕਰ ਰਿਹਾ, ਮੈਂ ਉਸ ਬੰਦੇ ਨਾਲ ਸ਼ਾਇਦ ਮਾੜੀ ਕਲਾਮ ਹੀ ਨਹੀਂ ਕੀਤੀ ਹੋਣੀ, ਮੈਂ ਕਿਸੇ ਨਾਲ ਲੜਿਆ ਨਹੀਂ ਜੀ, ਮੈਂ ਕਿਸੇ ਆਪਦੇ ਸਰੋਤੇ ਨੂੰ, ਦਰਸ਼ਕ ਨੂੰ ਨਾਰਾਜ਼ ਨਹੀਂ ਕੀਤਾ। ਇਹ ਤਾਂ ਮਿਹਰਬਾਨੀ ਹੈ।
ਮਿਨਿਸਟਰ ਪਰਮਿਟ ਤੇ ਆਏ ਤੁਸੀਂ?
ਆ ਮਿਨਿਸਟਰ ਪਰਮਿਟ ਤੇ ਆਇਆ, ਜੱਤੀ ਸਿੱਧੂ ਸਾਹਿਬ ਜਿਨ੍ਹਾਂ ਨੇ, ਉਹਨਾਂ ਨੇ ਬੜੀ ਕਿਰਪਾ ਕੀਤੀ ਸਰੋਤਿਆਂ ਦੇ, ਉਹਨਾਂ ਨੇ ਸਨਮੁਖ ਕੀਤਾ, ਉਹਨਾਂ ਦੀ ਮਿਹਰਬਾਨੀ ਹੈ। ਔਰ ਜਿਹਦੇ ਵਿੱਚ ਕੁਝ ਦੋਸਤ ਨੇ ਨੌਜਵਾਨ, ਹਰਜਿੰਦਰ ਜੀ ਹੋ ਗਏ, ਹੈਪੀ ਗਿੱਲ ਸਾਹਿਬ ਹੋ ਗਏ, ਰਾਜੂ ਗਗੜਾ ਹੋ ਗਿਆ, ਔਰ ਮੰਗਟਾ ਵੀਰ, ਔਰ ਹੋਰ ਵੀ ਜਿਹੜੇ ਨਾਲ ਜੁੜੇ ਨੇ, ਮਤਲਬ ਰੂਮੀ ਸਾਹਿਬ ਨੇ, ਇੰਦਰਜੀਤ ਜੀ, ਕਿਆ ਬਾਤ ਆ ਉਹਨਾਂ ਦੀ ਵੀ।
ਹੂੰ ਹੂੰ
ਇਹ ਸਾਰੇ ਨੌਜਵਾਨਾਂ ਨੇ ਗਰੁੱਪ ਬਣਾ ਕੇ ਫਿਰ ਮੈਨੂੰ ਨਾ ਥਿੰਦ ਸਾਹਿਬ ਲਾਤੀ ਲਾ ਲਈ ਵੀ ਜੋ ਮਰਜ਼ੀ ਹੈ, ਜਿਹਨੇ ਅੜਿੱਕਾ ਪਾਇਆ ਉਹਦਾ ਅੜਿੱਕਾ ਪੱਟ ਕੇ ਹੀ ਛੱਡਾਂਗੇ, ਜਿਵੇਂ ਮਰਜ਼ੀ ਹੋ ਜੇ, ਤੇ ਪੱਟ ਦਿੱਤਾ ਇਹਨਾਂ ਨੇ।
ਅੱਛਾ, ਤੁਸੀਂ ਟਰੱਕਾਂ ਵਾਲਿਆਂ ਦੇ ਕਈ ਗੀਤ ਗਾਏ। ਅੱਜ ਇੱਕ ਮੁੰਡੇ ਨੇ ਟੈਲੀਫੋਨ ਕੀਤਾ ਸੀ ਰੇਡੀਓ ਤੇ, ਉਹ ਕਹਿੰਦਾ ਮੈਂ ਲੋਡ ਚੱਕਣਾ ਸੀ ਪਰ ਮੈਂ ਟਰੱਕ ਇੱਕ ਪਾਸੇ ਲਾਈ ਖੜਾ, ਤੇ ਉਹ ਤੁਹਾਡੇ ਗੀਤ ਬਹੁਤ ਸੁਣਦੇ ਆ।
ਜੀ ਸਰ। ਆਏ ਹਾਏ ਹਾਏ। ਜੀ ਸਰ।
ਭੰਨ ਕੇ ਟਰੱਕ ਦਾ ਐਕਸੀਡੈਂਟ ਹੋ ਜਾਂਦਾ, ਭੰਨ ਕੇ ਟਰੱਕ ਬੈਠ ਗਿਆ, ਉਹਦੇ ਕੁਝ ਦੋ ਬੋਲ ਸੁਣਾਓ ਸਾਨੂੰ ਜਿਹੜੇ ਟਰੱਕਾਂ ਵਾਲਿਆਂ ਦੇ ਗੀਤਾਂ ਦੇ ਵਿੱਚ।
ਓਏ ਅੱਖਾਂ ਤੱਤੀਆਂ ਕਰਨ ਦਾ ਮਾਰਾ ਭੰਨ ਕੇ ਟਰੱਕ ਬਹਿ ਗਿਆ।
ਜੀ ਜੀ, ਕੀ ਬਾਤ ਹੈ।
ਦੇਖੋ ਹੁਣ ਇਹਨੂੰ ਜੇ ਕੋਈ ਮੂਰਖ ਆਦਮੀ ਅਸ਼ਲੀਲ ਗਿਣੇ ਤਾਂ ਮੈਂ ਉਹਦੀ ਬੜੀ ਮਾੜੀ ਸੋਚ ਗਿਣੂੰਗਾ ਵੀ ਇੱਕ ਸੱਚਾਈ ਹੈ ਵੀ ਤੂੰ ਆਸੇ ਪਾਸੇ ਝਾਕਦਾ ਤੇ ਤੂੰ ਆਪਦੀ ਗੱਡੀ ਬਣਾ ਕੇ ਬਹਿ ਗਿਆ, ਵੀ ਤੂੰ ਸਿੱਧਾ ਝਾਕ। ਇਹ ਜੇ ਬਿਆਨ ਸਿਰਫ ਇੰਨਾ ਹੀ ਕੀਤਾ ਸੀ।
ਨਹੀਂ, ਮੇਰਾ ਖਿਆਲ ਹੈ ਵੀ ਅੱਜ ਤੋਂ ਬਹੱਤਰਵੇਂ ਚੁਹੱਤਰ ਦੇ ਵਿੱਚ ਤੁਸੀਂ ਜਿਹੜੇ ਗੀਤ ਗਾਏ ਆ, ਉਦੋਂ ਸ਼ਾਇਦ ਔਰਤ ਲਈ ਰਨ ਸ਼ਬਦ ਐਕਸੈਪਟੇਬਲ ਸੀ।
ਜੀ ਸਰ,
ਅੱਜ ਔਰਤ ਲਈ ਰਨ ਸ਼ਬਦ ਜਿਹੜਾ ਉਹ ਐਕਸੈਪਟੇਬਲ ਨਹੀਂ।
ਅਕਬਰ ਗਿਣਿਆ ਜਾਂਦਾ।
ਹਾਂ, ਪਰ ਉਦੋਂ ਸ਼ਾਇਦ ਉਦੋਂ ਮਾਨਕ ਸਾਹਿਬ ਨੇ ਵੀ ਗੀਤ ਗਾਏ ਆ ਉਹਨਾਂ ਦੇ ਵਿੱਚ, ਉਸ ਤੋਂ ਪਹਿਲਾਂ ਵੀ ਵਾਰਿਸ ਸ਼ਾਹ ਸਾਹਿਬ ਨੇ ਵੀ ਰਨ ਹੀ ਲਿਖਿਆ।
ਹਾਂ, ਬੜੇ ਗਾਏ ਜੀ। ਰਨ ਸ਼ਬਦ ਇਹ ਲੱਚਰ ਨਹੀਂ ਹੈ, ਇਹ ਸਾਡੇ ਪਿਛੋਕੜ ਦਾ, ਕਲਚਰ ਦਾ ਬੋਲ ਹੈ,
ਰਨ ਬੋਤਲ ਵਰਗੀ ਤੁਹਾਡਾ ਗੀਤ ਆ ਜਿਹੜਾ।
ਕਲਚਰ ਦਾ ਬੋਲ ਹੈ। ਉਹ ਵੀ ਮਿਰਜ਼ੇ ਸੰਗੋਵਾਲੀਏ ਨੇ ਉਦੋਂ ਹੀ ਵਰਤਿਆ ਜਦੋਂ ਲੋਕ ਇਹ ਸ਼ਬਦ ਨੂੰ ਮਨਜ਼ੂਰ ਕਰਦੇ ਸੀ। ਜੇ ਕਿਸੇ ਦੀ ਤਾਰੀਫ ਵੀ ਕਰਨੀ ਹੈ ਤਾਂ ਉਹ ਇਹ ਮੂਰਖ ਬੰਦੇ ਜਿਹੜੇ ਉਲਟ ਲੈਂਦੇ ਇਹਨੂੰ, ਅਗਲੇ ਕਹਿੰਦੇ ਸੀ ਉਹ ਕਿਆ ਬਾਤ ਹੈ ਯਾਰ, ਰਨ ਦਾ ਜਵਾਬ ਨਹੀਂ।
ਹੂੰ ਹੂੰ ਤਾਰੀਫ ਦੀ
ਸਮਝੀ ਗੱਲ, ਕਿੱਡੀ ਸੁਨੱਖੀ ਹੈ ਇਹ, ਤਾਰੀਫ ਦੇ ਯੋਗ ਸੀ ਇਹ।
ਨਹੀਂ ਨਹੀਂ, ਉਹਦੇ 'ਚ ਪੂਰੇ ਸਾਡੇ ਕਹਾਵਤਾਂ ਬਣੀਆਂ, ਕਹਾਣੇ ਜਿਹੜੇ ਅਖਾਣ ਬਣੇ ਆ, ਵਿਹੜੇ ਬੈਠੀ ਰਨ ਵਿਹੜਾ ਕਰੇ ਧੰਨ ਧੰਨ, ਤੁਸੀਂ ਸੁਣਿਆ ਹੋਣਾ ਹੈ, ਉਦੋਂ ਦੀ ਤਾਰੀਫ 'ਚ ਹੀ ਆ,
ਹਾਂਜੀ ਹਾਂਜੀ, ਧੰਨ। ਹਾਂਜੀ ਹਾਂਜੀ ਹਾਂਜੀ, ਉਦੋਂ ਦੀ ਤਾਰੀਫ ਹੈ। ਜੇ ਇਹਨਾਂ ਨੂੰ ਗੱਲ ਪਤਾ ਕੀ ਹੈ ਜੀ, ਅੱਜ ਡੁਪਲੀਕੇਟ ਸ਼ਬਦ ਜ਼ਿਆਦਾ ਵਰਤਦੇ ਆ, ਜ਼ਿਆਦਾ ਹਵਾ ਦੇਣ ਲਈ ਡੁਪਲੀਕੇਟ।
ਪਰ ਅੱਜ ਇਹ ਸ਼ਬਦ ਐਕਸੈਪਟੇਬਲ
ਨਹੀਂ ਤਾਂ ਸਾਡੇ ਕਲਚਰ ਨੂੰ ਕਿਉਂ ਭੁੱਲਦੇ ਆ? ਇਹ ਉਹ ਸ਼ਬਦ ਦੁਹਰਾ ਕੇ ਵਧੀਆ ਢੰਗ ਨਾਲ ਜੇ ਕਹਿੰਦੇ ਤਾਂ ਯਾਰ ਰਨ ਦਾ ਜਵਾਬ ਨਹੀਂ ਯਾਰ, ਕਿਆ ਬਾਤ, ਕਿੱਡੀ ਸੁਨੱਖੀ ਹੈ, ਕਿੱਡੇ ਤਾਰੀਫਾਂ ਦੇ ਪੁਲ ਬਣਦੇ ਆ। ਸਾਹਿਬਾਂ ਨੂੰ ਲੋਕਾਂ ਨੇ ਕਿਹਾ ਔਰ ਹੀਰ ਨੂੰ ਕਹਿੰਦੇ ਰਹੇ ਔਰ ਸਾਰਿਆਂ ਨੂੰ ਇਹਨਾਂ ਕਲਚਰ ਦੇ ਸਾਡੇ ਲੋਕ ਕਿੱਸਿਆਂ 'ਚ ਰਨ ਸ਼ਬਦ ਨੂੰ ਪਹਿਲ ਦਿੱਤੀ ਗਈ ਹੈ।
ਜੀ। ਇਹ ਦੋ ਬੋਲ ਸੁਣਾਓ ਉਹਦੇ, ਰਨ ਬੋਤਲ ਵਰਗੀ।
ਉਹ ਪਿੰਡ ਦੇ ਮੁੰਡਿਓ ਹੁਣ ਕੀ ਦੇਖਦੇ, ਲੰਘੀ ਮਜਾਜਣ ਕਹਿ ਕੇ ਰਨ ਬੋਤਲ ਵਰਗੀ, ਉਹ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ।
ਕਿਆ ਬਾਤ ਹੈ। ਹੁਣ ਫਿਰ ਕੀ ਐਕਸਪੈਰੀਮੈਂਟ ਕਰ ਰਹੇ ਹੋ? ਕੀ ਨਵੀਂ ਕੋਈ ਐਲਬਮ ਰਿਕਾਰਡ ਕਰ ਰਹੇ ਹੋ ਜਾਂ ਹੋਰ ਕੋਈ ਫਿਲਮਾਂ ਫਿਲਮਾਂ ਦੇ ਵਿੱਚ ਤਾਂ ਤੁਹਾਡੀ ਦਿਲਚਸਪੀ ਹੈ ਨਹੀਂ
ਨਹੀਂ ਜੀ ਨਹੀਂ, ਸਾਡੇ ਗਾਉਣ ਵਾਲੇ ਪੱਲਿਓਂ ਪੈਸੇ ਦੇ ਕੇ ਵਿੱਚ ਕੰਮ ਕਰਦੇ ਸੀ।
ਪਹਿਲਾਂ? ਯਾ
ਹਾਂ, ਨਾ ਆਪਾਂ ਉਨੀ ਆਪਣੇ ਕੋਲੇ ਫ੍ਰੀ ਮਾਇਆ ਸੀ ਜਿਹੜੀ ਦੇ ਸਕੀਏ, ਨਾ ਆਪਾਂ ਕੰਮ ਕਰ ਸਕੀਏ। ਕਿਉਂਕਿ ਜੇ ਮੈਂ ਕੰਮ ਕਰ ਵੀ ਲੈਂਦਾ, ਕਰਤਾਰ ਰਮਲਾ ਮੈਂ ਆਪਦਾ ਮੈਦਾਨ ਛੱਡ ਕੇ ਗਾਉਂਦਾ, ਫਿਰ ਮੈਨੂੰ ਕਿਹੜਾ ਧਰਮਿੰਦਰ ਕਹਿ ਲੈਣਾ ਸੀ ਕਿਸੇ ਨੇ, ਮੈਂ ਤਾਂ ਕਰਤਾਰ ਰਮਲਾ ਰਹਿਣਾ।
ਹੂੰ
ਇਸ ਕਰਕੇ ਤੇ ਮੈਂ ਡਬਲ ਰਾਏ ਚ ਕਿਉਂ ਪਾਂ, ਮੈਂ ਆਪਦਾ ਕਿੱਤਾ ਹੀ ਕਰਾਂ ਤੇ ਚੰਗਾ।
ਪਰ ਤੁਸੀਂ ਗਾਣਾ ਗਾਇਆ ਸੀ ਮਾਨਕ ਸਾਹਿਬ ਦੇ ਨਾਲ ਇਕੱਠਿਆਂ ਨੇ ਦੋਨਾਂ ਨੇ, ਉਹ ਫਿਲਮ ਦਾ ਹੀ ਗਾਣਾ ਸੀ ਮੇਰੇ ਖਿਆਲ।
ਜੀ ਸਰ, ਫਿਲਮ ਦਾ ਗਾਣਾ ਸੀ।
ਕਿਹੜਾ ਗਾਣਾ ਸੀ?
ਉਹਦਾ ਸੀਗਾ ਆਲੇ ਸਾਂਵਲੇ ਸੈਦੇ ਦੀ ਨਾਰੇ, ਸਾਥੋਂ ਨੀ ਮੱਝਾਂ ਚਾਰ ਹੁੰਦੀਆਂ।
ਅੱਛਾ ਜਾ ਤੇ ਅਸਾਂ ਦਾ ਰੱਬ ਰਾਖਾ, ਮੌਤੋਂ ਬੁਰਾ ਜੁਦਾਈ ਦਾ ਦੁੱਖ। ਆਲੇ ਸਾਂਭ ਲੈ ਨੀ ਸੈਦੇ ਦੀ ਏ ਨਾਰ, ਸਾਥੋਂ ਨੀ ਮੱਝੀਂ ਚਾਰ ਹੁੰਦੀਆਂ।
ਮਾਣਕ ਸਾਹਿਬ ਬੜੀ ਤੁਹਾਡੀ ਬਣਦੀ ਰਹੀ ਪਹਿਲਾਂ।
ਨਹੀਂ ਮਾਣਕ ਜੀ ਇੱਕ ਕਲੀਆਂ ਦਾ ਬਾਦਸ਼ਾਹ ਕਰਕੇ ਮੈਂ ਤਾਂ ਫੈਨ ਵੀ ਬਹੁਤ ਸੀ ਤੇ ਸਾਡੀ ਆਪ 'ਚ ਦੋਨਾਂ ਦੀ ਬਹੁਤ ਵਧੀਆ ਗੱਲ ਸੀ।
ਹੂੰ
ਬਹੁਤ ਬਾਈ ਕਹਿ ਕੇ ਬੁਲਾਉਂਦਾ ਸੀ, ਨਹੀਂ ਤਾਂ ਲੋਕਾਂ ਨੂੰ ਰੁੱਖਾ ਬੋਲਦਾ ਸੀ, ਕੱਢ ਲੈਂਦਾ ਸੀ।
ਹੂੰ ਗਾਲਾਂ ਵੀ ਕੱਢ ਦਿੰਦਾ ਸੀ।
ਪਰ ਮੈਨੂੰ ਬੁਲਾਉਂਦਾ ਇਸ ਤਰ੍ਹਾਂ ਸੀ, ਓਏ ਬਾਈ ਰਮਲੇ ਐਂ ਕਹਿੰਦਾ ਸੀ।
ਹੂੰ
ਤੇ ਪਰ ਉਹਦੇ ਇਸ ਗੱਲ 'ਚ ਵੀ ਸਵਾਦ ਸੀ, ਅੱਛਾ ਸੀ।
ਯਾ ਯਾ ਸੋ ਇਹ ਗੀਤ ਤੁਸੀਂ ਦੋਨਾਂ ਇਕੱਠਿਆਂ ਨੇ ਗਾਇਆ ਸੀ।
ਉਹ ਥੋੜ੍ਹਾ ਜਿਹਾ ਇੱਕ ਸ਼ੇਰ ਸੀ ਨਾ ਜਿਹੜਾ, ਉਹ ਸ਼ੇਰ ਜਿਹੜਾ ਮਰਿਆਦਾ ਰੱਖਦਾ, ਉਹ ਜ਼ਿਆਦਾ ਹੇ ਨਾਲ ਤਲਕ ਨਹੀਂ ਰੱਖਦਾ।
ਹੂੰ ਹੂੰ
ਕਈ ਗਰਾਰੀਆਂ ਬਾਲੀਆਂ ਮਾਰਦੇ ਨਾ, ਉਹਦੇ ਨਾਲ ਕੋਈ ਤਲਕ ਨਹੀਂ ਉਸ ਸੰਬੰਧ। ਰਾਗ ਦਾ ਜਿਹੜਾ ਸ਼ੇਰ ਆ ਨਾ, ਉਹ ਤਾਂ ਕਿਸੇ ਸੰਬੰਧ ਹੈ। ਥਿੰਦ ਸਾਹਿਬ ਆਪਦੇ ਜਦੋਂ ਮਿੱਤਰ ਦਾ ਵਿਛੋੜੇ ਦੀ ਯਾਦ ਆਉਂਦੀ ਹੈ ਨਾ, ਉਦੋਂ ਸਭ ਤੋਂ ਪਹਿਲਾਂ ਉਹ ਰਾਗ ਨੂੰ ਬੁਲਾਉਂਦਾ ਵੀ ਆ ਬਈ ਮੇਰੇ ਕੋਲੇ। ਉਸ ਰਾਗ ਨੂੰ ਸੰਬੰਧਿਤ ਰੱਖ ਕੇ ਫਿਰ ਉਹ ਆਪਦੇ ਮਿੱਤਰ ਨੂੰ ਯਾਦ ਕਰਦਾ ਉਸ ਰਾਗ ਦੇ ਵਿੱਚ। ਉਹ ਇਹਨੂੰ ਸੱਦ ਕਹਿੰਦੇ ਸੀ ਪਹਿਲਾਂ, ਅੱਜ ਤਾਂ ਸ਼ੇਰ ਕਹਿ ਦਿੰਦੇ ਆ, ਅਸਲ ਸੱਦ ਸੀ।
ਸੱਦ, ਕਿਸੇ ਨੂੰ ਸੱਦਣਾ।
ਸੱਦ ਇਹਨੂੰ ਰਾਗ 'ਚ, ਰਾਗ ਨੂੰ ਵੀ ਸੱਦਣਾ ਤੇ ਆਪਦੇ ਮਿੱਤਰ ਦੀ ਵੀ ਯਾਦ ਨੂੰ ਸੱਦਣਾ, ਮਤਲਬ ਦੋਨਾਂ ਨੂੰ ਸੀ।
ਹੂੰ ਹੂੰ
ਇਹਨੂੰ ਸੱਦ ਕਹਿੰਦੇ ਸੀ। ਇਸ ਕਰਕੇ ਹੁਣ ਤਾਂ ਉਹ ਜਿਵੇਂ ਫੁਲਕਾ ਚਪਾਤੀ ਤੇ ਰੋਟੀ ਨਾਂ ਤਾਂ ਉਹੀ ਹੈ, ਨਾ ਚੇਂਜ ਹੋਏ।
ਹੂੰ ਕੋਈ ਸ਼ੇਰ ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜਾ ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ, ਜਾਂ ਕੋਈ ਗਾਣਾ ਇੰਨੇ ਗਾਣਿਆਂ 'ਚੋਂ ਜਿਹੜਾ ਤੁਹਾਨੂੰ ਚੰਗਾ ਲੱਗਦਾ?
ਗਾਣੇ ਤਾਂ ਜੀ ਮੈਂ ਇੱਕ ਤੁਹਾਨੂੰ ਦੋ ਬੋਲ ਹੋਰ ਸੁਣਾਉਣਾ, ਵੈਸੇ ਇੱਕੋ ਹੀ ਲਾਈਨ ਸੁਣਾਉਂਗਾ, ਖੂਬਸੂਰਤ ਲਾਈਨ ਆ, ਤੁਹਾਨੂੰ ਵੀ ਪਸੰਦ ਲੱਗੂਗੀ।
ਹਾਂਜੀ ਹਾਂਜੀ, ਇਰਸ਼ਾਦ।
ਹੋ ਜਦ ਵਕਤ ਨਾ ਦੇਵੇ ਸਾਥ ਤੇ ਬੰਦਾ ਕੀ ਕਰੇ, ਹੋ ਜਦ ਕਿਸਮਤ ਕਰੇ ਮਜ਼ਾਕ ਤੇ ਬੰਦਾ ਕੀ ਕਰੇ।
ਵਾਹ, ਬਹੁਤ ਮਿਹਰਬਾਨੀ।
ਬਸ ਇੰਨੇ ਕਹੂੰ।
ਅਖੀਰ ਤੁਸੀਂ ਆਪਣੇ ਜਿਹੜੇ ਵੇਖਣ ਵਾਲੇ ਤੇ ਸੁਣਨ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਲੱਖਾਂ ਦੀ ਗਿਣਤੀ 'ਚ ਤੁਹਾਡੇ ਫੈਨ ਨੇ।
ਆਪਣੀ ਮਾਂ ਬੋਲੀ ਪੰਜਾਬੀ ਹੈ, ਪੰਜਾਬੀ ਦਾ ਤੁਸੀਂ ਮਾਣ ਹੋ, ਪੰਜਾਬੀ ਦੇ ਰਖਵਾਲੇ ਹੋ ਤੇ ਪੰਜਾਬੀ ਦੇ ਸੁਣਨ ਵਾਲੇ ਹੋ। ਤੁਸੀਂ ਆਪਦੇ ਕਲਚਰ ਨੂੰ, ਅਸਲ ਨੂੰ, ਜਿਹੜਾ ਤੁਹਾਡਾ ਅਸਲ ਕਲਚਰ ਨਾ, ਜਿਹਦੇ 'ਚ ਸ਼ੁੱਧ ਮੁਹਾਵਰੇ, ਸ਼ੁੱਧ ਬੋਲੀ ਹੈ ਸਾਡੀ, ਉਹਨੂੰ ਸੁਣਿਆ ਕਰੋ। ਬਸ ਆਹ ਨੌਜਵਾਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਕੋਸ਼ਿਸ਼ ਕਰੋ ਖੜ੍ਹ ਕੇ ਗਾਉਣ ਦੀ ਔਰ ਆਪਦਾ ਕਲਚਰ ਗਾਓ। ਕੱਲਾ ਬੰਦੂਕਾਂ 'ਚ ਨਾ ਫਸੇ ਰਹੋ, ਮੈਂ ਗੋਲੀ ਮਾਰ ਦੂੰ, ਤੂੰ ਮਾਰ ਦੇਂਗਾ ਤੇ ਤੈਨੂੰ ਮੈਂ ਮਾਰ ਦੂੰਗਾ ਤੇ ਬਸ ਮੈਂ ਚੱਕ ਲੂੰਗਾ ਤੇ ਲੈ ਜਾਊਂਗਾ ਤੈਨੂੰ ਇੱਥੋਂ। ਇਹਨਾਂ ਵੱਲ ਨਹੀਂ, ਕੋਈ ਰਿਸ਼ਤਿਆਂ ਵੱਲ ਵੀ, ਕੋਈ ਆਪਦੇ ਕਲਚਰ ਵੱਲ ਵੀ, ਇਸ਼ਕ ਵੱਲ, ਪਿਆਰ ਮੁਹੱਬਤ ਦੀਆਂ ਗੱਲਾਂ 'ਚ ਵੀ ਰੁੱਝੋ।
ਹੂੰ ਹੂੰ ਸੋ ਅਗਲਾ ਗੀਤ ਤੁਹਾਡਾ ਹੁਣ ਕੋਈ ਆਏਗਾ, ਕੋਈ ਐਲਬਮ ਆਏਗੀ ਕੋਈ?
ਅਗਲਾ ਕਰੋ। ਸਾਡਾ ਇੱਕ ਗੀਤ ਟਰਾਲਾ ਆਇਆ ਜੀ, ਘੋੜਾ ਜੱਟ ਨੇ ਕਢਾਇਆ, ਪੂਰਾ ਉਣੰਜਾ ਲੱਖ ਲਾਇਆ, ਸੱਜ ਵਿਆਹੀਆਂ ਵਾਂਗੂ ਪੈਂਦੇ ਲਿਸ਼ਕਾਰੇ, ਤੇ ਸ਼ੌਂਕੀ ਜੱਟ ਬੰਬੇ ਚੱਲਿਆ, ਅੱਛਾ ਸਤਿ ਸ੍ਰੀ ਅਕਾਲ ਮੁਟਿਆਰੇ।
ਹੂੰ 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 ਵਾਹ ਜੀ ਵਾਹ,
ਅੱਛਾ ਸਤਿ ਸ੍ਰੀ ਅਕਾਲ ਮੁਟਿਆਰੇ, ਸ਼ੌਂਕੀ ਜੱਟ ਬੰਬੇ ਚੱਲਿਆ, ਗੱਲ ਸੁਣ ਲੈ।
ਖੂਨ ਵੱਧ ਗਿਆ ਮੇਰਾ ਵੇ ਟਰਾਲਾ ਵੇਖ ਤੇਰਾ, ਖੂਨ ਵੱਧ ਗਿਆ ਮੇਰਾ ਵੇ ਟਰਾਲਾ ਵੇਖ ਤੇਰਾ, ਜਦੋਂ ਬੂਹੇ 'ਚ ਬਰੇਕਾਂ ਆ ਕੇ ਲਾਈਆਂ, ਮੈਂ ਫੁੱਲੀ ਨਾ ਸਮਾਵਾਂ ਢੋਲਣਾ, ਮੈਨੂੰ ਦਿੰਦੀਆਂ ਮੈਨੂੰ ਦਿੰਦੀਆਂ ਗਵਾਂਢਣਾਂ ਵਧਾਈਆਂ, ਮੈਂ ਫੁੱਲੀ ਨਾ ਸਮਾਵਾਂ ਢੋਲਿਆ, ਮੈਨੂੰ ਦਿੰਦੀਆਂ।
ਉਹ ਡਿੱਕ ਵਿੱਚ ਗਾਣਾ ਜਦੋਂ ਵੱਜੂ ਕਰਤਾਰ ਦਾ, ਟਾਹਲੀਆਂ ਸੁਪਦਿਆਂ ਦੇ ਜਾਊ ਪੱਤ ਝਾੜਦਾ। ਮੁੜ ਕੇ ਕਾਲੇ ਨੇ ਜਦੋਂ ਤੋਗਾ ਵਾਲੇ ਆਉਣਾ, ਹੋ ਜਾਣਗੇ ਰਕਾਨੇ ਵਾਰੇ ਨਿਆਰੇ। ਸ਼ੌਂਕੀ ਜੱਟ ਬੰਬੇ ਚੱਲਿਆ, ਗੱਲ ਸੁਣ ਲੈ। ਓ ਮੇਰੀ ਸਤਿ ਸ੍ਰੀ ਅਕਾਲ ਮੁਟਿਆਰੇ, ਸ਼ੌਂਕੀ ਜੱਟ ਬੰਬੇ ਚੱਲਿਆ, ਅੱਛਾ ਸੁਣ ਲੈ।
ਗੱਲ ਪੱਲੇ ਬੰਨ ਲਈ ਜ਼ਰੂਰ ਵੇ ਡਰਾਈਵਰਾ, ਨਸ਼ੇ ਪੱਤਿਆਂ ਤੋਂ ਰਮੀ ਦੂਰ ਵੇ ਡਰਾਈਵਰਾ, ਓਪਰੀ ਜਨਾਨੀ ਨਾ ਕੋਈ ਗੱਡੀ 'ਚ ਬਿਠਾਵੀਂ, ਇਹ ਤਾਂ ਸ਼ੱਕ ਜਾਣ ਸਾਰੀਆਂ ਕਮਾਈਆਂ, ਫੁੱਲੀ ਨਾ ਸਮਾਵਾਂ ਢੋਲਣਾ, ਮੈਨੂੰ ਦਿੰਦੀਆਂ ਮੈਨੂੰ ਦਿੰਦੀਆਂ ਗਵਾਂਢਣਾਂ ਵਧਾਈਆਂ, ਮੈਂ ਫੁੱਲੀ ਨਾ ਸਮਾਵਾਂ ਢੋਲਿਆ, ਮੈਨੂੰ ਦਿੰਦੀਆਂ।
ਅੱਛਾ ਸਤਿ ਸ੍ਰੀ ਅਕਾਲ ਮੁਟਿਆਰੇ, ਸ਼ੌਂਕੀ ਜੱਟ ਬੰਬੇ ਚੱਲਿਆ, ਗੱਲ ਸੁਣ ਲੈ।
ਕੀ ਬਾਤ ਹੈ।
ਯਾਨੀ ਇੱਕ ਸਿਆਰੀ ਬਿਹਾਰੀ ਵੀ ਇਹਦੀ ਇੱਧਰ ਉੱਧਰ ਦੀ ਨਹੀਂ, ਜਿਹਨੂੰ ਚੁੱਭਵੀਂ ਕਹੀਏ। ਬੜਾ ਪਿਆਰਾ ਗੀਤ ਹੈ ਡਰਾਈਵਰ ਦਾ।
ਬਹੁਤ ਮਿਹਰਬਾਨੀ, ਤੁਸੀਂ ਸਾਡੇ ਸਟੂਡੀਓਜ਼ 'ਚ ਆਏ ਹੋ, ਬਹੁਤ ਬਹੁਤ ਸ਼ੁਕਰੀਆ।
thank you, thank you ਜੀ, ਸਤਨ ਸਾਹਿਬ।
Thank you ਜੀ, ਮਿਹਰਬਾਨੀ।
ਅੱਛਾ ਸਤਿ ਸ੍ਰੀ ਅਕਾਲ ਮੁਟਿਆਰੇ, ਸ਼ੌਂਕੀ ਜੱਟ ਬੰਬੇ ਚੱਲਿਆ, ਤੇਰਾ ਢੋਲ ਨੀ।